ਮਾਫੀ ਚਾਹੁੰਦੇ ਦੋਸਤੋ, ਪਹਿਲਾਂ ਨੈਟਵਰਕ ਦਾ ਕੋਈ ਇਸ਼ੂ ਆ ਗਿਆ ਸੀ। ਗੱਲ ਕਰ ਰਹੇ ਸੀ ਆਪਾਂ ਰੋਡੇ ਫਿਲਮ ਦੀ, ਸਿੱਧੂ ਸਾਹਿਬ ਜਿਹੜੀ ਦੇਖ ਕੇ ਆਏ ਨੇ, ਇਹਨਾਂ ਤੋਂ ਦੁਬਾਰਾ ਪੁੱਛਦੇ ਹਾਂ, ਦੁਬਾਰਾ ਜੁੜਿਆ, ਲਿੰਕ ਦੁਬਾਰਾ ਕ੍ਰੀਏਟ ਕਰਨਾ ਪਏਗਾ ਇਸ ਕਰਕੇ। ਸਿੱਧੂ ਸਾਹਿਬ, ਰੋਡੇ ਫਿਲਮ ਦੀ ਤੁਸੀਂ ਗੱਲ ਕਰ ਰਹੇ ਸੀ ਤੇ ਵਿੱਚੋਂ ਕਨੈਕਸ਼ਨ ਕੱਟਿਆ ਗਿਆ ਸੀਗਾ। ਦੁਬਾਰਾ ਦੱਸੋ ਜੀ ਹੁਣ ਕਿਵੇਂ ਬਣੀ ਹੈ, ਕੀ ਕਨਸੈਪਟ ਹੈ ਮੂਵੀ ਦਾ ਤੇ ਕਿਹੜੀ ਏਜ ਏਜ ਵਾਲਿਆਂ ਨੂੰ ਦੇਖਣੀ ਚਾਹੀਦੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਇੱਕ ਵਾਰ ਧੰਨਵਾਦ ਰਾਓ ਸਾਹਿਬ, ਸਭ ਸੱਜਣਾ ਦਾ ਇੱਕ ਵਾਰ ਫੇਰ ਧੰਨਵਾਦ, ਕਿਉਂਕਿ ਚਲੋ ਇਸ਼ੂ ਹੈ ਤਾਂ ਆਉਂਦੇ ਜਾਂਦੇ ਰਹਿੰਦੇ ਆ, ਜ਼ਿੰਦਗੀ 'ਚ ਵੀ ਆਉਂਦੇ, ਨੈਟਵਰਕ 'ਚ ਤਾਂ ਆਉਣੇ ਹੀ ਆਉਣੇ ਆ। ਤੇ ਇਹ ਫਿਲਮ ਹੈ ਜਿਹੜੀ ਰੋਡੇ ਕਾਲਜ, ਮੈਨੂੰ ਵੀ ਇੱਕ ਮੇਰੇ ਮਿੱਤਰ ਨੇ, ਜੱਜ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਆਹ ਜਿਹੜੇ ਡਾਇਰੈਕਟਰ ਨੇ ਨਾ, ਇਹਨਾਂ ਦੀ ਤੁਸੀਂ ਇੰਟਰਵਿਊ ਜ਼ਰੂਰ ਕਰਿਓ। ਮੈਂ ਕਿਹਾ ਜੀ ਠੀਕ ਹੈ, ਕਿਉਂਕਿ ਚਲੋ ਇਹ ਤਾਂ ਆਪਣਾ ਕੰਮ ਹੀ ਹੈ, ਕੁਛ ਚੰਗਾ ਜੇ ਕੋਈ ਚੰਗੇ ਬੰਦੇ ਨੇ ਕਿਹਾ ਤਾਂ ਕਰਨਾ ਹੀ ਹੈ। ਤਾਂ ਮੈਂ ਉਹ ਜਦੋਂ ਇਲੈਕਸ਼ਨ ਸੀ, ਰੁਝੇਵੇਂ ਸੀ, ਆਪਾਂ ਨਹੀਂ ਦੇਖ ਸਕੇ। ਹੁਣ ਜਦੋਂ ਮੈਂ ਉਹ ਸੰਪਰਕ ਵੀ ਕੀਤਾ, ਮੈਨੂੰ ਸੱਚੀ ਵੀ ਨਹੀਂ ਪਤਾ ਸੀ ਕਿ ਫਿਲਮ ਆ ਗਈ ਹੋਊ, ਆਪਣਾ ਇਸ ਪਾਸੇ ਧਿਆਨ ਘੱਟ ਹੁੰਦਾ। ਤਾਂ ਮੈਂ ਜਦੋਂ ਹੈਪੀ ਰੋਡੇ ਜਾਂ ਹੈਪੀ ਬਰਾੜ ਬਾਈ ਜੀ ਆ ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ, ਮੈਂ ਉਹਨਾਂ ਨਾਲ ਸੰਪਰਕ ਕੀਤਾ। ਉਹ ਕਹਿੰਦੇ ਬਾਈ ਜੀ ਵੀ ਫਿਲਮ ਆ ਗਈ, ਤੁਸੀਂ ਪਹਿਲਾਂ ਜੇ ਫਿਲਮ ਦੇਖੋ ਜ਼ਿਆਦਾ ਬਿਹਤਰ ਹੋਊਗਾ, ਕਹਿੰਦੇ ਬਹੁਤੇ ਸਵਾਲਾਂ ਦੇ ਜਵਾਬ ਉੱਥੇ ਮਿਲ ਜਾਣਗੇ। ਪਰਸੋਂ ਟਾਈਮ ਨਹੀਂ ਲੱਗਿਆ, ਕੱਲ ਮੈਂ ਸਪੈਸ਼ਲ ਸਾਰਾ ਕੁਝ ਛੱਡ ਕੇ ਫਿਲਮ ਦੇਖਣ ਗਿਆ ਤੇ ਉਸ ਫਿਲਮ ਦੇ ਵਿੱਚ ਬੜਾ ਕੁਝ ਹੈ। ਖਾਸ ਕਰਕੇ ਇੱਕ ਵਧੀਆ ਗੱਲ ਸੀ ਕਿ ਨੌਜਵਾਨ ਸੀ ਔਰ ਨੌਜਵਾਨ ਪਿੰਡਾਂ ਵਾਲੇ ਸੀ, ਉਹ ਫਿਲਮ ਨੂੰ ਦੇਖਣ ਗਏ। ਕੱਲ ਮੈਂ ਉੱਥੇ ਇੱਕ ਕੋਈ ਥੀਏਟਰ ਵਾਲਿਆਂ ਤੋਂ ਵੀ ਪੁੱਛਿਆ ਕਿ ਕਿੰਨਾ ਕੁ ਹੈ, ਕਹਿੰਦੇ ਠੀਕ ਚੱਲ ਰਹੀ ਹੈ। ਮੈਂ ਕਿਹਾ ਬਹੁਤੀ ਹਾਊਸਫੁੱਲ ਵਾਲੀ ਗੱਲ ਨਹੀਂ, ਮਾੜੀਆਂ ਫਿਲਮਾਂ 'ਚੋਂ ਵੀ ਨਹੀਂ। ਮੈਂ ਕਿਹਾ ਵੀ ਕਿਵੇਂ ਆ, ਕਹਿੰਦੇ ਪਹਿਲਾਂ ਜਮਾਂ ਨਹੀਂ ਚੱਲੀ, ਹੁਣ ਲੋਕ ਜਾ ਰਹੇ ਨੇ। ਤਾਂ ਇਹ ਫਿਲਮ ਹੈ ਜਿਹੜੀ ਕਹਾਣੀ ਆਪਾਂ ਇਕੱਲੀ ਫਿਲਮ ਦੀ ਦੱਸਣੀ ਹੈ, ਥੋੜ੍ਹੀ ਜਿਹੀ ਇਹ ਸਿੱਧੇ ਰੂਪ 'ਚ ਪ੍ਰਮੋਸ਼ਨ ਕਹਿ ਸਕਦੇ ਹੋ। ਇਸ ਕਰਕੇ ਨਹੀਂ ਨਾ ਤਾਂ ਮੈਂ ਬਾਈ ਹੋਰਾਂ ਨੂੰ ਹਜੇ ਤੱਕ ਮਿਲਿਆ ਜਿਹਦੀ ਇਹ ਫਿਲਮ ਆ, ਮੈਂ ਕਿਸੇ ਐਕਟਰ ਨੂੰ ਨਹੀਂ ਜਾਣਦਾ, ਮੈਂ ਇਹ ਵੀ ਦੱਸ ਦਿਆਂ। ਤੇ ਕਿਸੇ ਤਰ੍ਹਾਂ ਦਾ ਆਪਣਾ ਸਵਾਰਥ ਨਹੀਂ, ਇੱਕੋ ਹੀ ਸਵਾਰਥ ਹੈ ਕਿ ਜਿਹੜੀਆਂ ਵਿਆਹ ਦੇ ਵਿੱਚ ਧਰ ਕੇ ਕੈਮਰਾ ਤੇ ਕਦੇ ਉਹ ਮੰਜੇ ਬਿਸਤਰੇ ਜਾਂ ਕੁਝ ਹੋਰ ਆ ਗਈਆਂ, ਵਧੀਆ ਫਿਲਮਾਂ ਰਹੀਆਂ, ਕੁਛ ਇੱਕ ਕਨਸੈਪਟ ਸੀ, ਪਰ ਉਹ ਹਰੇਕ ਦੇ ਵਿੱਚ ਹਰੇਕ ਰਸਮ ਦੇ ਉੱਤੇ ਇੱਕ ਵੀਡੀਓ ਬਣ ਜਾਣੀ, ਉਹੀ ਚਾਰ ਪੰਜ ਬੰਦੇ ਹੋਣੇ ਤੇ ਤੁਹਾਨੂੰ ਐਂ ਨਹੀਂ ਪਤਾ ਲੱਗਦਾ ਕਿਹੜੀ ਫਿਲਮ ਦੇਖ ਲਈ ਤੁਸੀਂ। ਜਿਵੇਂ ਰਾਤ ਨੂੰ ਆਪਾਂ ਵੀ ਸੀ ਆਰ ਨਹੀਂ ਲਾਉਂਦੇ ਹੁੰਦੇ ਸੀ ਅੱਗੇ ਲਿਆ ਕੇ ਵੀ ਚਲੋ ਚਾਰ ਫਿਲਮਾਂ ਦੇਖ ਲਈਆਂ, ਉਦੋਂ ਐਂ ਹੁੰਦਾ ਸੌਣਾ ਕਾਹਦੇ ਵਾਸਤੇ ਆ, ਸੌ ਰੁਪਈਏ ਦਾ ਵੀ ਸੀ ਆਰ ਆਉਂਦਾ ਹੁੰਦਾ ਸੀ ਰਾਤ ਨੂੰ ਹਨਾ ਕਿਰਾਏ ਤੇ, ਸਾਰੀਆਂ ਦੇਖ ਲੈਂਦੇ, ਉਦੋਂ ਕਈ ਦਿਨਾਂ ਬਾਅਦ ਵੀ ਨਹੀਂ ਪਤਾ ਲੱਗਦਾ ਹੁੰਦਾ ਕਿਹੜੀ ਫਿਲਮ 'ਚ ਕੀ ਕਹਿ ਡਾਇਲਾਗ ਕਿਹੜੀ ਦਾ ਹੁੰਦਾ ਸੀ। ਹਾਲਾਂਕਿ ਉਦੋਂ ਲੋਕਾਂ ਦਾ ਇੰਟਰਸਟ ਇਹਨਾਂ ਚੀਜ਼ਾਂ 'ਚ ਵੱਧ ਹੁੰਦਾ ਸੀ। ਉਹੀ ਕੁਛ ਇਹ ਜਿਹੜੀਆਂ ਫਿਲਮਾਂ ਲਗਾਤਾਰ ਆ ਰਹੀਆਂ ਬਿਨਾਂ ਸਿਰ ਪੈਰ ਦੀ, ਕਾਮੇਡੀ ਦੇਖ ਲਓ ਤੁਸੀਂ ਕਿਹੋ ਜਿਹੀ ਹੈ ਉਹ, ਤਾਂ ਉਹ ਉਹਨਾਂ ਤੋਂ ਹਟਵੀਂ ਜੇ ਕੁਛ ਸੁਹਿਰਦ ਲੋਕ ਆ ਜਿਹੜੇ ਚਾਹੁੰਦੇ ਨੇ, ਉਹਨਾਂ ਦੇ ਵਾਸਤੇ ਚੰਗੀ ਫਿਲਮ ਆ। ਬੱਚਿਆਂ ਦੇ ਵਾਸਤੇ ਤਾਂ ਸੱਚੀ ਜ਼ਰੂਰੀ ਹੈ ਜਿਹੜੇ ਟੀਨੇਜਰ ਨੇ, ਜਿਹੜੇ ਕਾਲਜ ਜਾਂਦੇ ਨੇ।
ਮਾਪਿਆਂ ਨੂੰ ਉਦੋਂ ਵੱਡੀ ਜ਼ਿੰਮੇਵਾਰੀ ਚਾਹੀਦੀ ਹੈ ਕਿ ਜੇ ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਸਮਝਣਾ ਤੇ ਧੀਆਂ ਪੁੱਤਾਂ ਨੂੰ ਸਮਝਾਉਣਾ, ਫਿਰ ਇਹ ਫਿਲਮ ਦੇਖ ਲਓ। ਤੇ ਜੇ ਤੁਹਾਨੂੰ ਐਂ ਲੱਗਦਾ ਕਿ ਯਾਰ ਬਿਨਾਂ ਸਿਰ ਪੈਰ ਦੀਆਂ ਗੱਲਾਂ ਗੀਆਂ, ਹਾਸਾ ਠੱਠਾ ਜਿਹਾ ਕਰਨਾ, ਫਿਰ ਆਹ ਤੁਹਾਡੇ ਕੋਲੇ ਬਹੁਤ ਹੋਰ ਹੈਗੀਆਂ। ਚਲੋ ਆਪਾਂ ਕਿਸੇ ਮਾੜਾ ਨਹੀਂ ਕਹਿੰਦੇ, ਹਾਸਾ ਠੱਠਾ ਬੜਾ ਲਾਜ਼ਮੀ ਹੁੰਦਾ, ਬੜੀਆਂ ਫਿਲਮਾਂ ਉਹੇ ਜਿਹੀਆਂ ਨੇ, ਪਰ ਉਹਦੇ 'ਚ ਇੱਕ ਮੈਸੇਜ ਹੁੰਦਾ। ਕਾਮੇਡੀ ਇਹਦੇ 'ਚ ਵੀ ਹੈ, ਇਹਦੇ 'ਚ ਸਪੈਸ਼ਲ ਕਮੇਡੀਅਨ ਨਹੀਂ, ਟਰੈਕ ਨਹੀਂ ਹੈ। ਹਾਂ, ਥੋੜ੍ਹੇ ਥੋੜ੍ਹੇ ਪੰਚ ਹੈ, ਕਿਤੇ ਨਾ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੁਹਾਨੂੰ ਖੁਸ਼ੀ ਦਿੰਦੀਆਂ। ਜਿਵੇਂ ਸ਼ੋਲੇ ਫਿਲਮ ਸੀ ਨਾ ਕਿ ਕੁਛ ਵੀ ਫਾਲਤੂ ਨਹੀਂ, ਇਹਦੇ 'ਚ ਵੀ ਕੁਛ ਵੀ ਫਾਲਤੂ ਨਹੀਂ। ਇਹ ਵਧੀਆ ਯਤਨ ਡਾਇਰੈਕਟਰ ਨੇ ਕੀਤਾ, ਪ੍ਰੋਡਿਊਸਰ ਨੇ ਕੀਤਾ, ਉਹਨਾਂ ਦੀ ਕਾਸਟ ਨੇ ਕੀਤਾ। ਮੈਂ ਇੱਕ ਬੰਦੇ ਨੂੰ ਜਾਣਦਾ ਇਹ ਫਿਲਮ ਦੇ ਵਿੱਚ, ਉਹ ਨਹੀਂ ਮੈਨੂੰ ਜਾਣਦਾ, ਮੈਂ ਇਹ ਵੀ ਦੱਸ ਰਿਹਾ। ਉਹ ਇੱਕ ਪੱਗ ਵਾਲਾ ਮੁੰਡਾ ਸ਼ਾਇਦ ਮੋਗੇ ਦਾ ਜਾਂ ਇੱਧਰ ਦਾ ਬਾਘੇ ਪੁਰਾਣਾ ਸਾਈਡ ਦਾ, ਉਹ ਕਮੇਡੀਅਨ ਹੈ ਬਾਈ, ਰੀਲਾਂ ਵਗੈਰਾ ਪਾਉਂਦਾ, ਦਾੜੀ ਬੰਨੀ ਹੁੰਦੀ ਆ ਉਹਦੀ। ਤਾਂ ਉਹ ਉਹਦਾ ਮੈਨੂੰ ਥੋੜ੍ਹੀ ਜਿਹੀ ਪਹਿਚਾਣ ਆਈ ਵੀ ਮੈਂ ਮਤਲਬ ਇਹ ਸਾਰੀ ਕਹਾਣੀ ਦੱਸਣ ਦਾ ਮਤਲਬ ਇਹ ਹੈ ਕਿ ਜਿੰਨੇ ਉਹਦੇ 'ਚ ਚਿਹਰੇ ਨੇ ਨਵੇਂ ਨੇ, ਜਿਹੜੇ ਆਪਣੇ ਵਰਗਿਆਂ ਨੂੰ ਤਾਂ ਪਤਾ ਨਹੀਂ, ਘੱਟੋ ਘੱਟ ਚਲੋ ਜਿਹੜੇ ਰੂਟੀਨ 'ਚ ਫਿਲਮਾਂ ਦੇਖਦੇ ਉਹਨਾਂ ਵਾਸਤੇ ਵਧੀਆ, ਪਰ ਐਕਟਰ ਵਧੀਆ ਨੇ ਸਾਰੇ। ਇਹ ਇਹ ਗੱਲ ਦੇਖਣ ਵਾਲੀ ਹੈ। ਜੋਗਰਾਜ ਹੈ, ਉਹਨੂੰ ਸਾਰੇ ਜਾਣਦੇ ਹੋ, ਉਹ ਮੇਨ ਲੀਡ ਦੇ ਵਿੱਚ ਆ ਉੱਥੇ, ਕਿਉਂਕਿ ਵਿਲੇਨ ਜਿਹੜਾ ਚਾਹੀਦਾ ਹੁੰਦਾ ਉਹ ਉਹੇ ਜਿਹੇ ਫਿਰ ਹੈਗੇ ਆ ਉਹ। ਤਾਂ ਓਵਰਆਲ ਜਿਹੜੀ ਫਿਲਮ ਦੀ ਕਹਾਣੀ ਹੈ ਉਹ ਕਾਲਜ ਲਾਈਫ ਦੇ ਉੱਤੇ ਹੈ। ਕਾਲਜ ਲਾਈਫ ਦੇ ਵਿੱਚ ਨੌਜਵਾਨ ਗੁੰਮਰਾਹ ਕਿਵੇਂ ਹੋ ਜਾਂਦੇ ਹੈ, ਪੋਲੀਟੀਸ਼ੀਅਨ ਦੇ ਹੱਥਾਂ 'ਚ ਕਿਵੇਂ ਚੜ੍ਹ ਜਾਂਦੇ ਨੇ, ਉਹਦੇ ਕੋਲੇ ਆਪਣੇ ਕੋਲੇ ਬੜੀਆਂ ਉਦਾਹਰਨਾਂ ਨੇ, ਇੱਕ ਨਹੀਂ ਬਹੁਤੀਆਂ। ਗੈਂਗਸਟਰ ਕਿਵੇਂ ਬਣ ਜਾਂਦੇ ਨੇ, ਉਹਨਾਂ ਨੂੰ ਮਰਵਾ ਕਿਵੇਂ ਦਿੱਤਾ ਜਾਂਦਾ ਹੈ। ਜਦੋਂ ਕਿਸੇ ਲੀਡਰ ਦੇ ਝੋਲੀ ਚੱਕ ਨੂੰ, ਗੈਂਗਸਟਰ ਟਾਈਪ ਨੂੰ, ਮੁੰਡੇ ਨੂੰ ਐ ਹੁੰਦਾ ਕਿ ਯਾਰ ਫਲਾਨੇ ਬਾਈ ਦਾ ਆਪਣੇ ਤੇ ਥਾਪੜ ਹੈ, ਵੀ ਮੋਢੇ ਤੇ ਆਪਣਾ ਕੁਝ ਕੋਈ ਵਿਗਾੜ ਨਹੀਂ ਸਕਦਾ, ਉਦੋਂ ਹੀ ਵਿਗੜਦਾ। ਤੇ ਇਹ ਫਿਲਮ ਦੇ ਵਿੱਚ ਇੱਕ ਬੜਾ ਵਧੀਆ ਕੰਮ ਹੈ ਕਿ ਇੱਕ ਐਮ ਐਲ ਏ ਹੈ ਜਿਹੜਾ, ਉਹ ਪੁਲਿਸ ਨੂੰ ਪੈਸੇ ਪੂਸੇ ਚੜਾਉਂਦਾ ਕਿਉਂਕਿ ਉਹਨਾਂ ਦਾ ਦੋ ਨੰਬਰ ਦਾ ਕੰਮ ਚੱਲਿਆ ਹੁੰਦਾ। ਔਰ ਇੱਕ ਇਹਦੇ 'ਚ ਹੋਰ ਜਿਹੜੀ ਨਵੀਂ ਗੱਲ ਹੈ, ਜਿਹੜੀ ਊਂ ਰਿਕਾਰਡ ਦੇ ਵਿੱਚ ਪੁਰਾਣੀ ਹੈ ਕਿ ਇੱਕ ਬੰਦਾ ਰਿਕਾਰਡ 'ਚ ਮਰਿਆ ਦਿਖਾ ਦਿੱਤਾ ਜਾਂਦਾ, ਬਾਅਦ ਦੇ ਵਿੱਚ ਉਹ ਜਿਉਂਦਾ ਹੈ, ਤੇਜਾ ਹੁੰਦਾ ਤੇ ਬਾਅਦ ਦੇ ਵਿੱਚ ਉਹ ਗੁਰਤੇਜ ਬਣ ਕੇ ਐਮ ਐਲ ਏ ਤੱਕ ਬਣਦਾ। ਇਹੋ ਜਿਹਾ ਕੁਝ ਚੱਲਦਾ ਰਿਹਾ ਉਦੋਂ ਦੌਰ 'ਚ। ਫਿਲਮ ਦੇ ਵਿੱਚ ਇੱਕ ਉਹ ਸੀਨ ਵੀ ਪਾਇਆ ਗਿਆ ਜਦੋਂ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਬਾਘੇ ਪੁਰਾਣੇ ਦੇ ਥਾਣੇ ਦੇ ਮੂਹਰੇ ਇੱਕ ਪੁਲਿਸ ਵਾਲੇ ਨੂੰ ਮਾਰਦਾ ਹੈ। ਉਹ ਕਹਾਣੀ ਨੂੰ ਇਹਦੇ 'ਚ ਕੋਰਿਲੇਟ ਨਹੀਂ ਕੀਤਾ ਗਿਆ, ਸੀਨ ਉਹ ਲੈ ਕੇ ਦਿਖਾਉਣ ਦਾ ਕੁਝ ਹੋਰ ਯਤਨ ਕੀਤਾ ਗਿਆ। ਗੁਰਜੰਟ ਦੀ ਥਾਂ ਦੇ ਉੱਤੇ ਕੋਈ ਹੋਰ ਚਿਹਰਾ ਹੈ ਜਿਹੜਾ ਸਾਈਡ ਹੀਰੋ ਆ ਜਾਂ ਮੇਨ ਲੀਡ ਦੇ ਵਿੱਚ ਹੈ, ਉਹਦੇ ਉਹ ਸਾਥੀ ਦਾ ਭਰਾ ਗਾ। ਉਹ ਉਹ ਕਹਾਣੀ ਹੈ ਕਿ ਕਿਵੇਂ ਪੁਲਿਸ ਤਸ਼ੱਦਦ ਕਰਦੀ ਹੈ, ਕਿਵੇਂ ਜਿਹੜੇ ਮੁੰਡੇ ਆ ਉਹ ਨਿੱਕੀ ਜਿਹੀ ਗੱਲ ਦੇ ਉੱਤੇ ਉਹਨਾਂ ਵੇਲਿਆਂ 'ਚ ਫਸ ਜਾਂਦੇ ਸੀ, ਜਿਹਨੂੰ ਅਸੀਂ ਕਾਲਾ ਦੌਰ ਵੀ ਕਹਿੰਦੇ, ਕੁਝ ਲੋਕ ਸੁਨਹਿਰੀ ਦੌਰ ਵੀ ਕਹਿੰਦੇ, ਕੋਈ ਚਲੋ ਆਪਣੇ ਆਪਣੇ ਸ਼ਬਦਾਂ ਦੇ ਨਾਲ ਉਹਨਾਂ ਕਹਿਣਾ। ਉਹ ਉਹ ਜਿਹੜਾ ਯਤਨ ਹੈ ਨਾ ਜੀ ਕਿ ਸਕੂਟਰ ਦੇ ਉੱਤੇ ਦੋ ਸਿੰਘ ਮਿਲ ਜਾਂਦੇ ਕਿ ਫਲਾਣੇ ਪਿੰਡ ਛੱਡ ਆਓ, ਤੇ ਉਹ ਛੱਡਣ ਜਾਂਦਾ। ਤਾਂ ਉੱਥੇ ਹੀ ਇੱਕ ਕਹਾਣੀ ਇਹ ਵੀ ਵਾਪਰ ਜਾਂਦੀ ਹੈ ਕਿ ਜਿਹੜਾ ਟਾਊਟ ਹੁੰਦਾ, ਜਿਹੜਾ ਤੇਜਾ ਹੁੰਦਾ, ਪੁਲਿਸ ਦਾ ਟਾਊਟ ਵੀ ਹੁੰਦਾ ਤੇ ਬਾਅਦ ਚ ਲੀਡਰ ਵੀ ਬਣਦਾ। ਅਕਸਰ ਹੀ ਇਹੋ ਜਿਹਾ ਕੁਛ ਹੀ ਹੁੰਦਾ ਸਮਾਜ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਉਹਦੇ ਚ ਉਹਨਾਂ ਨੂੰ ਦੇਖ ਲੈਂਦਾ ਤੇ ਉਹ ਦੋ ਮੁੰਡਿਆਂ ਤੇ ਕੁੱਟ ਪੈ ਜਾਂਦੀ ਹੈ। ਇੱਕ ਹੈ ਜਿਹੜਾ ਉਹਨੂੰ ਮਤਲਬ ਬਾਅਦ ਦੇ ਵਿੱਚ ਜਿਹੜਾ ਮੇਨ ਕਰੈਕਟਰ ਦੇ ਵਿੱਚ ਰਹਿੰਦਾ, ਉਸ ਨੂੰ ਪਰਿਵਾਰ ਫੌਜ ਦੇ ਵਿੱਚ ਭਰਤੀ ਕਰਾ ਦਿੰਦਾ, ਦੂਜੇ ਨੂੰ ਖੇਤੀ ਕਰਨ ਲਾਉਂਦਾ। ਜਿਹੜਾ ਖੇਤੀ ਵਾਲਾ ਉਹਨੂੰ ਵਾਰ-ਵਾਰ ਇਹ ਗੱਲ ਆਉਂਦੀ ਹੈ ਕਿ ਪੁਲਿਸ ਨੇ ਖਾਮਖਾਹ ਮੈਨੂੰ ਕੁੱਟਤਾ ਜਾਂ ਕੁਛ ਹੋਰ ਹੈ। ਉਹ ਕਾਲਜ ਦਾ ਪ੍ਰਧਾਨ ਵੀ ਹੁੰਦਾ, ਤਾਂ ਉਸ ਦੀ ਉਹਨੂੰ ਹਥਿਆਰ ਚੱਕਣੇ ਪੈ ਜਾਂਦੇ। ਉਹ ਇਹ ਸਾਰੀਆਂ ਚੀਜ਼ਾਂ ਜੋ ਤੁਸੀਂ ਦੇਖੋਗੇ ਨਾ, ਕਿਉਂਕਿ ਗੰਭੀਰ ਫਿਲਮ ਆ, ਔਰ ਐਂ ਵੀ ਨਹੀਂ ਵੀ ਕਹੂੰ ਹੀ ਐਂ ਬੈਠੇ ਜਿਵੇਂ ਕੁੜੀ ਨੱਪ ਕੇ ਆਏ ਹੁੰਦੇ ਵੀ ਉਦਾਸ ਹੋ ਕੇ ਬੈਠਣਾ। ਕਾਮੇਡੀ ਟਰੈਕ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ, ਉਸ ਫਿਲਮ ਦੇ ਵਿੱਚ ਜਿਵੇਂ ਕਾਲਜ ਦੀ ਗੁੰਡਾਗਰਦੀ ਆ, ਉਹ ਸਾਰੀਆਂ ਚੀਜ਼ਾਂ ਦਿਖਾਈਆਂ ਗਈਆਂ। ਸੀਨੀਅਰ ਨੂੰ ਦੇਖ ਕੇ ਜੂਨੀਅਰ ਜਾਂ ਨਿੱਕੇ ਨਿੱਕੇ ਜਵਾਕ ਹੈ, ਜਿਵੇਂ ਕਿਵੇਂ ਉਹਨਾਂ 'ਚ ਫੀਲਿੰਗ ਆਉਂਦੀ ਹੈ ਕਿ ਆਪਾਂ ਵੀ ਬਾਈ ਵਾਂਗੂ ਟੌਰ ਬਣਾਈਏ, ਕੋਈ ਬੱਸ ਘੇਰੀਏ ਜਾਂ ਕੁਛ ਹੋਰ ਆ, ਜਿਹੋ ਜਿਹੇ ਹਾਲਾਤ ਹੁੰਦੇ, ਉਹ ਜਿਹੋ ਜਿਹਾ ਮਾਹੌਲ ਹੁੰਦਾ। ਸੋ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਹੈਗੀਆਂ। ਜੇ ਆਪਾਂ ਪੰਜ ਚਾਰ ਮਿੰਟ ਇੱਥੇ ਸਰੋਤਿਆਂ ਦੇ ਜਾਂ ਦਰਸ਼ਕਾਂ ਦੇ ਲਾਏ ਨੇ, ਮੇਰਾ ਕਹਿਣ ਦਾ ਮਤਲਬ ਇਹ ਹੋਇਆ ਕਿ ਬਹੁਤ ਸਾਰੀਆਂ ਫਿਲਮਾਂ ਆ ਰਹੀਆਂ, ਆਉਣਗੀਆਂ ਹੋਰ, ਪਰ ਜੇ ਚੰਗੀਆਂ ਫਿਲਮਾਂ ਆਉਣਗੀਆਂ ਉਹਨਾਂ ਨੂੰ ਪ੍ਰਮੋਟ ਕਰਦੀ, ਕਿਉਂਕਿ ਇਹ ਬਜਟ ਤਾਂ ਮਹਿੰਗਾ, ਫਿਲਮ ਤਾਂ ਇਹ ਤਾਂ ਨਹੀਂ ਕਿ ਸਸਤੀ ਬਣੀ ਹੈ। ਹਾਂ ਠੀਕ ਹੈ ਕਿ ਇਹਦੇ 'ਚ ਕਾਸਟ ਹੈ ਨਹੀਂ ਇਹ ਜੀ ਕਿ ਜਿਹੜੇ ਨੇ ਕਰੋੜ ਕਰੋੜ ਰੁਪਈਆ ਲੈਣਾ ਹੋਵੇ ਜਾਂ ਕੁਛ ਹੋਰ ਹੈ। ਮੈਨੂੰ ਲੱਗਦਾ ਸਭ ਤੋਂ ਮਹਿੰਗਾ ਜੇ ਆਰਟਿਸਟ ਹੈ ਇਹਦੇ 'ਚ ਤਾਂ ਜੋਗਰਾਜ ਹੋਊਗਾ, ਉਹਨੇ ਕਿੰਨੇ ਪੈਸੇ ਲਏ ਫਿਲਮ ਦੇ ਉਹ ਤਾਂ ਚਲੋ ਉਹਨਾਂ ਨੂੰ ਪਤਾ, ਪਰ ਉਹ ਤੋਂ ਬਿਨਾਂ ਬਹੁਤ ਥੋੜ੍ਹੇ ਬਜਟ ਤੇ ਬਹੁਤ ਵਧੀਆ ਤਰੀਕੇ ਨਾਲ ਜੇ ਕੋਈ ਫਿਲਮ ਬਣ ਸਕਦੀ ਹੈ ਤਾਂ ਉਹ ਇਹ ਰੋਡੇ ਕਾਲਜ ਹੈ। ਪਰ ਦੇਖਣ ਦਾ ਗੱਲ ਇਹ ਹੈ ਕਿ ਫਿਲਮਾਂ ਤਾਂ ਬਥੇਰੀਆਂ ਆਉਂਦੀਆਂ, ਇਹ ਜਵਾਨੀ ਨੂੰ ਦਿਖਾਉਣ ਦੀ ਲੋੜ ਹੈ। ਇਹਦੇ 'ਚ ਇੱਕ ਬੜਾ ਸੋਹਣਾ ਡਾਇਲਾਗ ਹੈ ਕਿ ਯਾਰ ਕਿੰਨੀ ਦੇਰ ਅਸੀਂ ਭੱਜ ਭੱਜ ਕੇ ਵਿਦੇਸ਼ ਜਾਂਦੇ ਰਹਾਂਗੇ, ਵੀ ਹੁਣ ਨਹੀਂ। ਪੰਜਾਬ ਦੇ ਮਤਲਬ ਮੋੜਨ ਵਾਸਤੇ ਇਹ ਡਾਇਲਾਗ ਬੜਾ ਵੱਡਾ ਹੈ, ਕਿਉਂਕਿ ਸਾਡੀ ਧਰਤੀ ਛੱਡਣ ਦਾ ਜਿਹੜਾ ਮਨੋਰਥ ਆ ਉਹਦੇ ਕਾਰਨ ਤਾਂ ਬਥੇਰੇ ਆ ਨਾ, ਕਿਉਂਕਿ ਹੁਣ ਹੈ ਅਸੀਂ ਨੌਕਰੀ ਦੀ ਭਾਲ 'ਚ ਜਾਂਦੇ ਹਾਂ, ਪਹਿਲਾਂ ਜ਼ਿੰਦਗੀ ਦੀ ਭਾਲ 'ਚ ਜਾਂਦੇ ਸੀ ਜਿਹੜਾ ਨੱਬੇ ਵਾਲਾ ਦਹਾਕਾ ਸੀ, ਕਿਉਂਕਿ ਇੱਥੇ ਜਿਹੜੇ ਸਰਦੇ ਪੁੱਜਦੇ ਘਰ ਦਾ ਮੁੰਡਾ ਹੁੰਦਾ ਸੀ, ਕੋਈ ਜਵਾਨੀ ਅਗਲੇ ਨੇ ਆਪਦੇ ਮੁਤਾਬਕ ਰਹਿਣਾ ਹੁੰਦਾ, ਕਿਸੇ ਨੇ ਵਾਲ ਰੱਖਣੇ ਆ, ਕਿਸੇ ਨੇ ਨਹੀਂ ਰੱਖਣੇ, ਤਾਂ ਉਦੋਂ ਨਿਸ਼ਾਨਾ ਬਣਦੇ ਸੀ। ਉਦੋਂ ਬਥੇਰੇ ਮਾਝੇ ਮਾਲਵੇ ਦੁਆਬੇ ਦੇ, ਮਾਲਵੇ ਦੇ ਘੱਟ, ਮਾਝੇ ਤੇ ਦੁਆਬੇ ਦੇ ਪੁੱਤ ਆ ਜਿਹੜੇ ਉਹ ਵਿਦੇਸ਼ ਗਏ, ਇੱਥੋਂ ਛੱਡਣਾ ਪਿਆ। ਚਲੋ ਬਹੁਤਿਆਂ ਦੀਆਂ ਜ਼ਿੰਦਗੀਆਂ ਉੱਥੇ ਵਧੀਆ ਵੀ ਹੋਈਆਂ, ਪਰ ਮਜਬੂਰੀ 'ਚ ਕੁਝ ਛੱਡਣਾ ਉਹ ਬੜਾ ਔਖਾ ਹੁੰਦਾ। ਸੋ ਉਹ ਸਾਰੇ ਪੱਖ ਇਸ ਫਿਲਮ 'ਚ ਦਿਖਾਏ ਨੇ। ਹੈਪੀ ਰੋਡੇ ਇਹਦੇ ਡਾਇਰੈਕਟਰ ਨੇ, ਉਹਨਾਂ ਨੇ ਫਿਲਮ ਲਿਖੀ ਹੈ। ਮੈਂ ਮੇਰੀ ਕੋਸ਼ਿਸ਼ ਹੈ ਕਿ ਆਪਾਂ ਹੁਣ ਕਿਉਂਕਿ ਫਿਲਮ ਦੇਖ ਲਈ ਆ, ਹੁਣ ਕਾਫੀ ਗੱਲਾਂ ਕਲੀਅਰ ਨੇ, ਤਾਂ ਮੈਂ ਜੇ ਟੀਮ ਨਾਲ ਗੱਲ ਹੋ ਸਕੀ ਤਾਂ ਵੀ ਨਹੀਂ, ਡਾਇਰੈਕਟਰ ਹੋ ਰਹੇ ਆ ਜਿਹੜੇ, ਉਹਨਾਂ ਨਾਲ ਕੱਲ੍ਹ ਮੇਰੀ ਗੱਲ ਹੋਈ ਸੀ, ਉਹ ਬਾਈ ਜੀ ਕਹਿੰਦੇ ਵੀ ਜਦੋਂ ਮਰਜ਼ੀ ਤੁਸੀਂ ਕਹੋ ਅਸੀਂ ਤੁਹਾਡੇ ਨਾਲ ਇੰਟਰਵਿਊ ਵੀ ਕਰਾਂਗੇ, ਕਿਉਂਕਿ ਉਹ ਤਾਂ ਉਹਨਾਂ ਨੂੰ ਹੀ ਫਾਇਦਾ ਉਸ ਗੱਲ ਦਾ, ਤਾਂ ਆਪਾਂ ਆਪਣੇ ਚੈਨਲ ਦੀ ਪ੍ਰਮੋਸ਼ਨ ਵਾਸਤੇ ਕੁਛ ਨਹੀਂ। ਮੇਰਾ ਸਿਰਫ ਮਤਲਬ ਇਹ ਹੈ ਕਿ ਜੇ ਫਿਲਮ ਵਧੀਆ ਤਾਂ ਲੋਕਾਂ ਤੱਕ ਜਾਣੀ ਚਾਹੀਦੀ ਹੈ। ਸਾਡੇ ਸੁਨੇਹੇ ਦੀ ਥਾਂ ਦੇ ਉੱਤੇ ਜੇ ਫਿਲਮ ਦੀ ਟੀਮ ਸੁਨੇਹਾ ਦੇਊਗੀ ਉਹ ਹੋਰ ਵਧੀਆ ਹੋਊਗਾ। ਤੇ ਬਾਕੀ ਇਹ ਹੈ ਕਿ ਉਹੀ ਢਾਈ ਤਿੰਨ ਸੌ ਰੁਪਈਆ ਟਿਕਟ ਆ, ਢਾਈ ਤਿੰਨ ਘੰਟਿਆਂ ਦੀ, ਤਿੰਨ ਕੁ ਘੰਟੇ ਕੁਛ ਮਿੰਟ ਦੀ ਫਿਲਮ ਹੈ ਸ਼ਾਇਦ। ਤਾਂ ਇਹ ਦੇਖ ਦੇਖ ਕੇ ਇੰਨੇ ਕੁ ਪੈਸਿਆਂ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਹੱਲਾਸ਼ੇਰੀ ਦੇ ਸਕਦੇ ਹੋ ਤਾਂ ਨੁਕਸਾਨ ਨਹੀਂ।
ਸਿੱਧੂ ਸਾਹਿਬ, ਇੱਕ ਸੁਨੇਹਾ ਤਾਂ ਤੁਸੀਂ ਦਿੱਤਾ ਹੈ ਨੌਜਵਾਨੀ ਨੂੰ ਜਿਨ੍ਹਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਦੂਜਾ ਤੁਸੀਂ ਉਹਨਾਂ ਦੇ ਪੇਰੈਂਟਸ ਨੂੰ, ਮਾਪਿਆਂ ਨੂੰ ਦਿੱਤਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਜੇ ਸਮਝਾਉਣਾ ਹੈ ਜਾਂ ਸਮਝਣਾ ਹੈ ਤੁਹਾਨੂੰ ਇਹ ਦੇਖਣੀ ਚਾਹੀਦੀ ਹੈ। ਪਰ ਮੈਨੂੰ ਲੱਗਦਾ ਇੱਕ ਸੁਨੇਹਾ ਰਹਿ ਗਿਆ, ਇਹ ਜਿਹੜੇ ਪੋਲੀਟੀਕਲ ਲੋਕ ਨੇ, ਸਿਆਸੀ ਲੋਕ ਨੇ, ਉਹਨਾਂ ਨੂੰ ਵੀ ਫਿਲਮ ਦੇਖਣੀ ਚਾਹੀਦੀ ਹੈ। ਹੋ ਸਕਦਾ ਕਿਸੇ ਦੇ ਮਾੜਾ ਮੋਟਾ ਕਿਸੇ ਦੇ ਮਨ ਤੇ ਅਸਰ ਹੋਵੇ, ਕਿਉਂ ਆਪਾਂ ਨੂੰ ਪਤਾ ਹੀ ਹੈ ਜਿਹੜੇ ਬੜੇ ਲੀਡਰ ਨੇ ਇਹਨਾਂ ਨੇ ਬਹੁਤ ਇਹੋ ਜਿਹੇ ਜਵਾਨ ਮੁੰਡਿਆਂ ਤੋਂ ਕੰਮ ਲੈ ਕੇ ਉਹਨਾਂ ਨੂੰ ਦਵਾ ਵਰਤ ਕੇ ਛੱਡਤਾ। ਹੋ ਸਕਦਾ ਕਿਸੇ ਦੇ ਮਨ 'ਚ ਇਹ ਗੱਲ ਆ ਜਾਏ ਵੀ ਸਾਤੋਂ ਇਹ ਗਲਤੀਆਂ ਹੋਈਆਂ ਨੇ, ਤਾਂ ਅੱਗੇ ਵੀ ਉਹਨਾਂ ਨੂੰ ਸਿੱਖਣ ਨੂੰ ਮਿਲੇ, ਜਾਂ ਦੂਜੇ ਇਹ ਵੀ ਹੋ ਸਕਦਾ ਵੀ ਕਲੰਕ ਤਾਂ ਸਾਰਾ ਸਾਡੇ ਮੱਥੇ ਤੇ ਹੀ ਲੱਗਦਾ, ਚਾਹੇ ਨੌਜਵਾਨੀ ਤਾਂ ਜਾ ਰਹੀ ਹੈ ਇਸ ਰਸਤੇ ਨੂੰ, ਲੋਕ ਭਟਕ ਜਾਂਦੇ ਨੇ, ਬਾਅਦ 'ਚ ਪਛਤਾਉਂਦੇ ਵੀ ਨੇ। ਕਿਸੇ ਦੇ ਕੰਨ ਤੇ ਹੋ ਸਕਦਾ ਜੂੰ ਸਰਕ ਜੇ ਇਹ ਮੂਵੀ ਦੇਖ ਕੇ। ਮੈਨੂੰ ਪਿਛਲੇ ਦਿਨੀ ਮੇਰੇ ਕੋਈ ਪੁਲਿਸ ਮਿੱਤਰ ਨੇ, ਉਹ ਦੱਸ ਰਹੇ ਸੀ ਪੁਰਾਣੇ ਕਿਸੇ ਲੀਡਰ ਬਾਰੇ, ਤੇ ਲੀਡਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ ਆਪਾਂ ਕੀ ਲੈਣਾ।
ਜੀ।
ਉਹਨਾਂ ਨੇ ਕੋਈ ਬੰਦੇ, ਤਿੰਨ ਚਾਰ ਬੰਦੇ ਸੀ ਗੱਡੀ 'ਚ, ਕਿਸੇ ਨੂੰ ਘੇਰਨ ਦੇ, ਦਾਰੂ ਪੀ ਕੇ ਉਹਨਾਂ ਨੇ ਜਾਣੀ ਕਿਸੇ ਨੂੰ ਘੇਰਨ ਲੱਗੇ ਸੀ, ਉਹ ਘੇਰਦੇ ਘੇਰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹ ਤੋਂ ਬਾਅਦ ਜਦੋਂ ਹਸਪਤਾਲ 'ਚ ਗਏ, ਉੱਥੇ ਉਹਨਾਂ ਤੋਂ ਨਜਾਇਜ਼ ਹਥਿਆਰ ਵਗੈਰਾ ਵੀ ਬਰਾਮਦ ਹੋਏ। ਕਹਿੰਦੇ ਸਾਨੂੰ ਫਲਾਣੇ ਬੰਦੇ ਦਾ, ਬੜੇ ਨੇਤਾ ਦਾ ਕਿਸੇ ਦਾ ਫੋਨ ਆਇਆ ਵੀ ਇਸ ਬੰਦੇ ਨੂੰ ਕੁਝ ਨਹੀਂ ਕਹਿਣਾ, ਬਾਕੀ ਜੋ ਮਰਜ਼ੀ ਹੈ, ਜਿਹੜਾ ਜਾਣੀ ਮਸ਼ਹੂਰ ਸੀ ਇਹ ਕੰਮਾਂ 'ਚ। ਇਹ ਲੋਕ ਵਰਤਦੇ ਨੇ ਤੇ ਉਹ ਤੋਂ ਬਾਅਦ ਵਰਤ ਕੇ ਉਹਨਾਂ ਨੂੰ ਛੱਡ ਦਿੰਦੇ ਨੇ। ਆਪਾਂ ਦੇਖਦੇ ਹਾਂ ਆਪਣੇ ਸਮਾਜ 'ਚ ਹੁਣ ਤਾਂ ਬਹੁਤ ਜ਼ਿਆਦਾ ਤੇ ਚੱਲ ਵੀ ਰਹੀਆਂ ਨੇ ਗੱਲਾਂ। ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ, ਹੋ ਸਕਦਾ ਕਿਸੇ ਦਾ ਭਲਾ ਹੀ ਹੋ ਜਾਵੇ।
ਨਹੀਂ, ਭੋਲੀਆਂ ਗੱਲਾਂ ਕਰਦੇ ਹੋ ਰਾਓ ਸਾਹਿਬ ਤੁਸੀਂ। ਇਹ ਨੇਤਾ ਹੁੰਦੇ ਨੇ ਜਿਹੜੇ, ਇਹ ਤਾਂ ਬਹੁਤ ਵੱਡੇ ਐਕਟਰ ਹੁੰਦੇ ਆ, ਇਹਨਾਂ ਨੇ ਇਹ ਚੀਜ਼ਾਂ ਨਹੀਂ ਦੇਖਣੀਆਂ ਹੁੰਦੀਆਂ। ਜਿਹੜੀ ਮਰਜ਼ੀ ਪਾਰਟੀ ਵਾਲੇ ਦੇਖ ਲਓ ਤੁਸੀਂ, ਇਹਨਾਂ ਦੇ ਅਖਲਾਕ ਨੂੰ ਜਦੋਂ ਦੇਖੋਗੇ ਨਾ ਬੜੇ ਥੋੜੇ ਨਾ, ਕਿਉਂਕਿ ਜੇ ਤੁਹਾਨੂੰ ਜਾਣਦੇ ਤੁਹਾਨੂੰ ਹੋਰ ਤਰੀਕੇ ਨਾਲ ਮਿਲਣਗੇ। ਤੇ ਪੁਲਿਸ ਦੇ ਚਿਹਰੇ ਨੂੰ ਅਸੀਂ ਦੇਖਦੇ ਰਹਿੰਦੇ ਹਾਂ ਕਿ ਬੜਾ ਮਾੜਾ ਆਪਣਾ, ਕਿਉਂਕਿ ਅਕਸ ਇਹੋ ਜਿਹਾ ਬਣਾਇਆ ਹੋਇਆ।
ਹਾਂਜੀ
ਸਿਆਸੀ ਲੋਕ ਆ ਨਾ ਜਿਹੜੇ, ਇਹਨਾਂ ਨੂੰ ਸਮਝਣਾ ਬੜਾ ਔਖਾ ਹੁੰਦਾ, ਕਿਉਂਕਿ ਜੇ ਜਿਹੜੀ ਉਹ ਕੁਰਸੀ ਹੈ ਨਾ, ਜਾਂ ਜਿਹੜਾ ਜਿਹੜਾ ਉਹ ਲਾਲਚ ਹੈ, ਉਹ ਕੁਛ ਵੀ ਕਰਾ ਦਿੰਦੀ ਹੈ। ਇਹ ਤਾਂ ਔਰੰਗਜ਼ੇਬ ਵੇਲੇ ਦੀਆਂ ਗੱਲਾਂ ਚੱਕ ਲਈਏ ਤੇ ਅੱਜ ਤੁਸੀਂ ਦੇਖ ਲਿਓ ਜਿਹੜੇ ਦਿਆਨਤਦਾਰ ਜਾਂ ਹੋਰ ਸਿਆਸਤਦਾਨ ਜਿਨ੍ਹਾਂ ਬਾਰੇ ਅਸੀਂ ਵੀ ਕਿਤੇ ਕਹਿਣੇ ਆ ਨਾ, ਉਹਨਾਂ ਦੇ ਚਿਹਰੇ ਵੀ ਜਦੋਂ ਬੇਨਕਾਬ ਹੋਣਗੇ ਨਾ, ਤੁਹਾਨੂੰ ਸਮਝ ਆਊਗੀ ਬਹੁਤ ਕੁਛ ਇੱਥੇ ਇਹੋ ਜਿਹਾ। ਖੈਰ, ਆਪਾਂ ਇਸ ਪਾਸੇ ਤਾਂ ਮੈਂ ਬਹੁਤਾ ਨਹੀਂ ਕਰ ਸਕਦਾ। ਹਾਂ, ਚੰਗੇ ਲੋਕ ਆ ਜਿਹੜੇ ਉਹ ਸਿਆਸਤ 'ਚ ਆ ਜਾਣ ਤੇ ਉੱਥੇ ਚੰਗੇ ਰਹਿਣ, ਇਹ ਇਹ ਚੰਗੀ ਗੱਲ ਆ। ਊਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਉਹੀ ਬਾਹਾਂ ਉਹੀ ਕੁਹਾੜੀ। ਇਹਦੇ 'ਚ ਇੱਕ ਜਿਹੜੀ ਹੋਰ ਵਧੀਆ ਗੱਲ ਹੈ, ਤੁਸੀਂ ਕਿਹਾ ਗੱਲ ਤੋਰੀ ਆ, ਉਹਦੇ 'ਚ ਇੱਕ ਡਾਇਲਾਗ ਹੈ ਜਿਹੜਾ ਚੰਗਾ ਲੱਗਦਾ। ਉਹ ਕਹਿੰਦਾ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਜੀ ਤੁਹਾਡਾ ਅਕਸ ਹੈ ਜਿਹੜਾ ਕਾਫੀ ਮਾੜਾ ਹੀ ਹੈ ਜਾਂ ਹੋਰ ਹੈ ਵੀ, ਪਰ ਹੁਣ ਤੁਸੀਂ ਨਵੀਂ ਪੀੜ੍ਹੀ ਦੇ ਅਫੀਸਰ ਹੋ, ਤੁਸੀਂ ਕੁਝ ਕਰ ਸਕਦੇ ਹੋ। ਤਾਂ ਫਿਰ ਉਹ ਦਿਲਸ਼ੇਰ ਸਿੰਘ ਨਾਂ ਦਾ ਸ਼ਾਇਦ ਜਿਹੜਾ ਇੰਸਪੈਕਟਰ ਦਿਖਾਇਆ, ਉਹ ਫਿਰ ਉੱਥੇ ਐਕਸ਼ਨ ਵੀ ਲੈਂਦਾ, ਥੋੜਾ ਜਿਹਾ ਲੈਂਦਾ, ਚਲੋ ਜਿਵੇਂ ਵੀ ਹੈ ਫਿਲਮ ਦੇ ਮੁਤਾਬਕ। ਮਤਲਬ ਪੁਲਿਸ ਦਾ ਇੱਥੇ ਪੱਖ ਹੈ, ਓਡਾ ਮਾੜਾ ਨਹੀਂ ਦਿਖਾਇਆ ਜਿਵੇਂ ਆਮ ਹੁੰਦਾ ਸੀ, ਤੇ ਥੋੜਾ ਜਿਹਾ ਪੱਖ ਜਿਹੜਾ ਅਸਲੀਅਤ ਦੇ ਨੇੜੇ ਵੀ ਦਿਖਾਇਆ। ਉਹ ਤੋਂ ਬਾਅਦ ਉਹ ਜਿਹੜਾ ਇੱਕੋ ਇੰਸਪੈਕਟਰ ਹੀ ਮੇਨ ਦਿਖਾਇਆ ਵਾ ਇਹਦੇ ਚ, ਜਾਂ ਦੋ ਤਿੰਨ ਹੋਰ ਰੋਲ ਆ ਥੋੜੇ ਥੋੜੇ ਉਹਨਾਂ ਦੂਜਿਆਂ ਦੇ, ਉਹਦੇ ਕਿਰਦਾਰ ਦੇ ਵਿੱਚ ਫਿਰ ਇਹ ਜਿਹੜਾ ਮੋੜ ਆਉਂਦਾ ਉਹ ਵੀ ਦਿਖਾਇਆ। ਚਲੋ ਉਹ ਤਾਂ ਫਿਲਮ ਦੀ ਸਟੋਰੀ ਹੈ, ਪਰ ਜੇ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਝ ਪੋਜ਼ਿਟਿਵ ਮੋੜ ਆ ਜਾਏ ਤਾਂ ਵਧੀਆ ਗੱਲ।
ਠੀਕ ਹੈ ਸਿੱਧੂ ਸਾਹਿਬ, ਤੁਹਾਨੂੰ ਜਾਣੀ ਬਹੁਤੀ ਫਿਲਮ ਦੀ ਸਟੋਰੀ ਵੀ ਸੁਣਾਉਣੀ ਨਹੀਂ ਚਾਹੀਦੀ, ਮੈਨੂੰ ਲੱਗਦਾ ਫਿਰ ਸਸਪੈਂਸ ਜੀ ਖਤਮ ਹੋ ਜਾਂਦੀ ਹੈ। ਅਗਲੀ ਗੱਲ ਆਪਾਂ ਕਰਦੇ ਹਾਂ, ਜੰਮੂ ਜਿਹੜੀ ਬੱਸ ਤੇ ਅੱਤਵਾਦੀ ਹਮਲਾ ਹੋਇਆ ਜੀ, ਉਹਦੀ ਕੀ ਅਪਡੇਟ ਹੈ? ਅੱਤਵਾਦੀ ਫੜੇ ਗਏ, ਟੀਮ ਬਣੀ ਹੋਈ ਸੀ ਉਹਨਾਂ ਨੂੰ, ਉਹਨਾਂ ਦੀ ਭਾਲ ਜਾਰੀ ਸੀ ਉੱਥੇ, ਤੇ ਕਿੰਨੇ ਲੋਕ ਹਲਾਕ ਹੋਏ ਸੀ ਉਹਦੇ ਚ, ਕਿੱਥੋਂ ਦੇ ਸੀਗੇ ਸਾਰੇ ਉਹ ਤੇ ਕਿੱਥੇ ਨੂੰ ਜਾ ਰਹੇ ਸੀ?
ਜਿਹੜਾ ਜੰਮੂ ਦਾ ਇਲਾਕਾ ਨਾ, ਜੰਮੂ ਤੇ ਕਸ਼ਮੀਰ ਦੋ ਵੰਡੇ ਗਏ ਆ, ਤਾਂ ਰਿਆਸੀ, ਡੋਡਾ, ਭਦਰਵਾਹ ਤੇ ਕਠੂਆ, ਇਹ ਇਸ ਇਲਾਕੇ ਦੇ ਵਿੱਚ ਕਈ ਘਟਨਾਵਾਂ ਜਿਹੜੀਆਂ ਉਹ ਲਗਾਤਾਰ ਹੋ ਰਹੀਆਂ। ਔਰ ਤੁਸੀਂ ਦੇਖੋ ਕਿ ਜਿਹੜੀ ਸਭ ਤੋਂ ਮਾੜੀ ਘਟਨਾ ਹੁੰਦੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਦਿਨ ਸਹੁੰ ਚੱਕ ਰਹੇ ਨੇ, ਉੱਥੇ ਤਾਂ ਜਸ਼ਨ ਮਨਾਏ ਜਾ ਰਹੇ ਆ, ਦੂਜੇ ਪਾਸੇ ਸੱਥਰ ਵਿਛਾਏ ਜਾ ਰਹੇ ਆ। ਇੱਕ ਬੱਸ ਹੈ ਜਿਹੜੀ ਰਿਆਸੀ ਦੇ ਨੇੜੇ ਜਾ ਰਹੀ ਸੀ, ਯੂਪੀ ਤੇ ਬਿਹਾਰ ਦੇ ਵੱਡੀ, ਯੂਪੀ ਤੇ ਰਾਜਸਥਾਨ ਦੇ ਲੋਕ ਉਹਦੇ 'ਚ ਵੱਡੀ ਗਿਣਤੀ 'ਚ ਸ਼ਾਮਲ ਸੀ। ਅਟੈਕ ਹੁੰਦਾ ਹੈ ਤਾਂ ਬੱਸ ਡਿਸਬੈਲੈਂਸ ਹੋ ਜਾਂਦੀ ਹੈ, ਉਹ ਖਾਈ 'ਚ ਡਿੱਗਦੀ ਹੈ ਤੇ ਉਹਦੇ ਕਰਕੇ ਨੌ ਦਸ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਕੁਛ ਕੁ ਜਿਹੜੇ ਚਾਲੀ ਪੰਤਾਲੀ ਉਹਦੇ 'ਚੋਂ ਜ਼ਖਮੀ ਹੋ ਜਾਂਦੇ, ਲਗਭਗ ਜ਼ਖਮੀ ਤਾਂ ਸਾਰੇ ਹੀ ਹੋ ਗਏ ਹੋਣਗੇ, ਕੋਈ ਥੋੜਾ ਤੇ ਕੋਈ ਬਹੁਤਾ। ਪਹਿਲਾਂ ਤਾਂ ਉਹ ਜਿਹੜੇ ਦੋ ਮਾਵਾਂ ਦੇ ਪੁੱਤ ਮਰੇ, ਡਰਾਈਵਰ ਤੇ ਕੰਡਕਟਰ, ਉਹ ਉਸੇ ਜ਼ਿਲ੍ਹੇ ਨਾਲ ਸੰਬੰਧਿਤ ਸੀ। ਫਿਰ ਉਹਦੇ ਚੋਂ ਜਿਹੜੀਆਂ ਕੁਛ ਕੁ ਹੋਰ ਜ਼ਿੰਦਗੀਆਂ ਗਈਆਂ, ਉਹਦੇ ਚੋਂ ਇੱਕ ਦੋ ਸਾਲ ਦਾ ਮਾਸੂਮ, ਦੋ ਜਾਂ ਤਿੰਨ ਸਾਲ ਦਾ, ਸੋ ਉਹ ਉਹਦਾ ਕੀ ਕਸੂਰ ਹੈ? ਉਹਨੂੰ ਤਾਂ ਸਮਝ ਵੀ ਨਹੀਂ ਕਿ ਮੈਂ ਮੇਰੇ ਨਾਲ ਕੀ ਹੋ ਰਿਹਾ। ਰਜਿੰਦਰ ਪ੍ਰਸਾਦ, ਮਮਤਾ ਸਾਹਨੀ, ਪੂਜਾ ਸਾਹਨੀ, ਉਹਨਾਂ ਦਾ ਦੋ ਸਾਲ ਦਾ ਇਹ ਬੇਟਾ ਟੀਟੂ ਸਾਹਨੀ, ਇਹਨਾਂ ਦੀ ਮੌਤ ਹੋ ਗਈ। ਇੱਕੋ ਪਰਿਵਾਰ ਦੇ ਸੀ, ਰਾਜਸਥਾਨ ਦੇ ਜੈਪੁਰ ਦੇ ਵਿੱਚ ਇਹ ਰਹਿਣ ਵਾਲੇ। ਇਹ ਤੋਂ ਬਿਨਾਂ ਸ਼ਿਵਮ ਗੁਪਤਾ, ਰੂਬੀ ਤੇ ਚੌਦਾਂ ਸਾਲ ਦਾ ਅਨੁਰਾਗ ਵਰਮਾ, ਇਹ ਯੂਪੀ ਦੇ ਰਹਿਣ ਵਾਲੇ ਸੀ। ਲਾਸ਼ਾਂ ਉੱਥੇ ਭੇਜ ਦਿੱਤੀਆਂ ਗਈਆਂ। ਜਦੋਂ ਉੱਥੇ ਪਹੁੰਚੇ, ਉੱਥੇ ਬੀਜੇਪੀ ਵਾਲੇ ਵੀ ਪਹੁੰਚੇ, ਖਾਸ ਕਰਕੇ ਜਦੋਂ ਜੈਪੁਰ ਦੇ ਵਿੱਚ ਲੋਕਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ। ਚਲੋ ਖੈਰ, ਬੀਜੇਪੀ ਵਾਲਿਆਂ ਨੇ ਤਾਂ ਕਹਿ ਕੇ ਨਹੀਂ ਕਰਾਇਆ, ਕਿਉਂਕਿ ਆਪਾਂ ਉਹ ਮੰਨਦੇ ਹੁੰਦੇ ਕਿ ਸਿਆਸਤ ਹੁੰਦੀ ਹੈ, ਬੜਾ ਕੁਝ ਹੁੰਦਾ ਉਹ, ਪਰ ਜਦੋਂ ਜਿਹੜੀ ਪਾਰਟੀ ਦਾ ਬੰਦਾ ਪ੍ਰਧਾਨ ਮੰਤਰੀ ਦੀ ਸਹੁੰ ਚੱਕ ਰਿਹਾ ਹੋਵੇ, ਉਹ ਇਹੋ ਜਿਹੇ ਘਟਨਾਕ੍ਰਮ ਨੂੰ ਅੰਜਾਮ ਦਿਵਾਉਣ ਦੇ ਪਿੱਛੇ ਉਹ ਉਹਨਾਂ ਦੀ ਕੋਈ ਰਾਜਨੀਤਿਕ ਚਾਲ ਨਹੀਂ ਹੋ ਸਕਦੀ। ਹਾਂ, ਰਾਜਨੀਤਿਕ ਪਾਰਟੀਆਂ ਤੇ ਏਜੰਸੀਆਂ ਕਿਵੇਂ ਕਿਹਨੂੰ ਵਰਤ ਲੈਂਦੀਆਂ, ਉਹ ਕਿਹੜੇ ਮੁਲਕ ਦੀਆਂ ਏਜੰਸੀਆਂ, ਉਹ ਗੱਲ ਜ਼ਰੂਰ ਦੇਖਣ ਵਾਲੀ ਹੈ। ਬੜੀ ਮੁਸਤੈਦੀ ਉੱਥੇ ਵਰਤੀ ਜਾ ਰਹੀ ਹੈ। ਹਜੇ ਤੱਕ ਜਿਵੇਂ ਆਪਾਂ ਇਹ ਕਹੀਏ ਕਿ ਸਹੀ ਰੂਪ ਦੇ ਵਿੱਚ ਐਕਸ਼ਨ ਨਹੀਂ ਹੋਏ ਜਿਹੜਾ ਹੋਣਾ ਚਾਹੀਦਾ ਸੀ, ਕਿਉਂਕਿ ਕੁਛ ਕੁ ਜਿਹੜੇ ਵਾਂਟਡ ਲੋਕ ਹੈ, ਅੱਤਵਾਦੀ ਕਹਿ ਲਓ, ਟੈਰਰਿਸਟ ਕਹਿ ਲਓ, ਜਾਂ ਹੋ ਸਕਦਾ ਕਿਸੇ ਨੂੰ ਸੰਘਰਸ਼ ਵਾਲੇ ਵੀ ਲੱਗਦੇ ਹੋਣ, ਪਰ ਮੈਂ ਨਹੀਂ ਇਹ ਗੱਲ ਨੂੰ ਮੰਨਦਾ। ਆਪਾਂ ਉਦੋਂ ਵੀ, ਮੈਂ ਬੇਸ਼ੱਕ ਛੋਟਾ ਸੀ, ਮੈਂ ਅੱਜ ਵੀ ਉਸ ਗੱਲ ਦਾ ਵਿਰੋਧ ਕਰਦਾ, ਤੁਸੀਂ ਵੀ ਕਰੋਗੇ ਤੇ ਚੰਗੇ ਲੋਕ ਜਿਹੜੀ ਵੀ ਕਮਿਊਨਿਟੀ ਦੇ ਉਹ ਵੀ ਕਰਨਗੇ, ਕਿ ਜਦੋਂ ਬੱਸਾਂ ਦੇ ਵਿੱਚੋਂ ਕੱਢ ਕੱਢ ਕੇ ਹਿੰਦੂ ਮਾਰੇ ਜਾਂਦੇ ਸੀ ਜਾਂ ਸਿੱਖ ਨਿਸ਼ਾਨਾ ਬਣਾਏ ਜਾਂਦੇ, ਕੋਈ ਵੀ ਖਾਸ ਕੈਟਾਗਰੀ, ਉਦੋਂ ਠੀਕ ਹੈ ਕਿ ਜੇ ਮੈਂ ਉਦੋਂ ਬਾਰਾਂ ਸਾਲ ਦਾ ਸੀ ਜਾਂ ਚੌਦਾਂ ਸਾਲ ਦਾ ਸੀ, ਹੋ ਸਕਦਾ ਮੈਨੂੰ ਉਦੋਂ ਉਹ ਗੱਲਾਂ ਚੰਗੀਆਂ ਲੱਗਦੀਆਂ ਹੋਣ, ਪਰ ਜਦੋਂ ਉਹਨੂੰ ਇਨਸਾਨੀਅਤ ਦੇ ਤੁਸੀਂ ਮਾਪਦੰਡ ਦੇ ਉੱਤੇ ਦੇਖ ਕੇ ਰੱਖਦੇ ਹੋ, ਫਿਰ ਬਹੁਤ ਗਲਤ ਸੀ। ਚਾਹੇ ਉਹ ਇੱਧਰ ਆਪਣੇ ਅੰਮ੍ਰਿਤਸਰ ਦੇ ਕੋਲੇ ਇੱਕ ਕਾਂਡ ਹੋਵੇ, ਚਾਹੇ ਉਹ ਹੋਵੇ ਮੁਕਤਸਰ ਦੇ ਕੋਲੇ ਵਰਿਆਮ ਸਿੰਘ ਖੱਪਿਆਂ ਵਾਲੀ ਹੋਰਾਂ ਦਾ ਨਾਂ ਲੱਗਦਾ ਸੀ। ਉਹਦੇ 'ਚ ਫਿਰ ਦੋ ਤਰ੍ਹਾਂ ਦੇ ਲੋਕ ਹੋਰ ਸਰਗਰਮ ਹੈ ਜੀ। ਇੱਕ ਇਹ ਕਹਿੰਦੇ ਕਿ ਜੀ ਇਹ ਏਜੰਸੀਆਂ ਦਾ ਕਾਰਾ ਸੀਗਾ, ਏਜੰਸੀਆਂ ਨੇ ਕਰਾਇਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ। ਕੁਝ ਲੋਕ ਕਹਿੰਦੇ ਜਿਹੜੇ ਬੰਦੇ ਸੀ ਇਹ ਉਹਨਾਂ ਨੇ ਭੇਜੇ ਸੀ, ਕੁਝ ਕਹਿੰਦੇ ਜੀ ਇਹ ਬੰਦੇ ਉਹਨਾਂ ਨਾਲ ਰਲੇ ਸੀ। ਮਤਲਬ ਉਹ ਬਾਅਦ ਦੇ ਵਿੱਚ ਜਿਹੋ ਜਿਹਾ ਐਂਗਲ ਹੈ ਹਰੇਕ ਬੰਦੇ ਨੇ ਉਹ ਤੇ ਸਫਾਈ ਦੇਣੀ ਹੈ। ਪਰ ਜਿਹੜੇ ਬੰਦੇ ਮਾਰੇ ਗਏ ਉਹ ਤਾਂ ਵਾਪਸ ਨਹੀਂ ਆਏ। ਉਹਨਾਂ ਚੋਂ ਇੱਕ ਨੂੰ ਮੈਂ ਜਾਣਦਾ, ਉਹਨਾਂ ਦੀ ਇੰਟਰਵਿਊ ਕੀਤੀ, ਸ਼ਾਇਦ ਉਹ ਪਟਵਾਰੀ ਸਾਹਿਬ ਹਲੇ ਵੀ ਜਿਉਂਦੇ ਨੇ। ਉਹ ਪਾਕਿਸਤਾਨ ਦੇ ਵਿੱਚ ਉਦੋਂ ਉਹਨਾਂ ਦਾ ਪਰਿਵਾਰ ਸੀ ਅਣਵੰਡੇ ਪੰਜਾਬ ਦੇ ਵਿੱਚ, ਉਹ ਉਦੋਂ ਉੱਥੇ ਰਹਿੰਦੇ ਹੁੰਦੇ, ਬਾਅਦ ਦੇ ਵਿੱਚ ਇੱਧਰ ਆਏ। ਖੱਪਿਆਂ ਵਾਲੀ ਜਿਹੜਾ ਬੱਸ ਕਾਂਡ ਆ, ਮੈਂ ਉਹਦੀ ਗੱਲ ਕਰਦਾ। ਉਹਦੇ ਚ ਨਾ ਜੀ ਉਹਦੇ ਪੱਗ ਬੰਨੀ ਹੋਈ ਸੀ, ਨਾਮ ਉਹਨਾਂ ਦਾ ਹਿੰਦੂਆਂ ਵਾਲਾ, ਖੱਤਰੀ ਫੈਮਿਲੀ ਚੋਂ ਆ। ਉਹ ਪੱਗ ਬੰਨ੍ਹਦੇ ਸੀ ਤੇ ਉਹ ਐ ਸਵੇਰੇ ਬੱਸ ਜਾਂਦੀ ਸੀ ਤੇ ਪਾਠ ਕਰ ਰਹੇ ਸੀ। ਤਾਂ ਉਹਨਾਂ ਨੂੰ ਕਿਸੇ ਜਦੋਂ ਕਿਹਾ ਕਿ ਹਾਂ ਵੀ ਜਿਹੜੇ ਸਿੱਖ ਆ ਉੱਤਰ ਜਾਓ, ਬਾਕੀ ਬੈਠੇ ਰਹੋ, ਤਾਂ ਕਿਸੇ ਨੇ ਆਵਾਜ਼ ਮਾਰੀ ਵੀ ਫਲਾਨਾ ਸਿੰਘ ਜੀ, ਸਿੰਘ ਕਿਹਾ ਜਦੋਂ ਵੀ ਤੁਸੀਂ ਵੀ ਉਤਰੇ ਆਓ, ਤੇ ਉਹ ਉਤਰ ਆਏ। ਉਹ ਕਹਿੰਦੇ ਵੀ ਫਿਰ ਸਾਨੂੰ ਪਤਾ ਸੀ ਕਿਵੇਂ ਉੱਥੋਂ ਨਿਕਲੇ, ਉਹ ਕਹਿੰਦੇ ਭਾਜੋ, ਕਿਵੇਂ ਖਾਲਾਂ ਖੱਬਿਆਂ ਦੇ ਵਿੱਚ ਦੀ ਆਉਂਦੇ ਹੋਏ ਉਹ ਆਏ। ਉਹ ਘਟਨਾਕ੍ਰਮ ਸੀਗਾ। ਮਤਲਬ ਉੱਥੇ ਵੀ ਆਪਾਂ ਕਹੀਏ ਕਿ ਉਹਨੂੰ ਯੋਧੇ ਨਹੀਂ ਕਿਹਾ ਜਾ ਸਕਦਾ ਜਿਨ੍ਹਾਂ ਨੇ ਵੀ ਕਤਲ ਕੀਤਾ। ਅੱਜ ਵੀ ਉਹੀ ਘਟਨਾਕ੍ਰਮ ਹੈ ਕਿ ਕਸ਼ਮੀਰ ਦੇ ਵਿੱਚ ਹੋ ਸਕਦਾ ਕਿ ਜਿਹੜੇ ਘਟਨਾ ਨੂੰ ਅੰਜਾਮ ਦੇਣ ਵਾਲੇ ਹੋਣ ਕਸ਼ਮੀਰੀ ਵੀ ਹੋਣ, ਕਸ਼ਮੀਰ ਦੇ ਨੌਜਵਾਨ ਵੀ ਹੋ ਸਕਦੇ, ਇਹ ਪਾਕਿਸਤਾਨ ਤੋਂ ਆਏ ਵੀ ਹੋ ਸਕਦੇ, ਏਜੰਸੀਆਂ ਦੇ ਹੱਥ ਠੋਕੇ ਬਣੇ ਹੋਏ, ਕਿਉਂਕਿ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਹੁੰਦਾ। ਸਾਰੀਆਂ ਕਮਿਊਨਿਟੀਆਂ 'ਚ ਚੰਗੇ ਤੇ ਮਾੜੇ ਬੰਦੇ ਹੁੰਦੇ ਆ। ਪਰ ਇਹ ਸਾਰੀਆਂ ਘਟਨਾਵਾਂ ਦੇ ਬਾਰੇ ਕਿਹਾ ਜਾਂਦਾ ਕਿ ਅਮਰਨਾਥ ਯਾਤਰਾ ਜਿਹੜੀ ਉਹਨੂੰ ਵਿਘਨ ਪਾਉਣ ਦੇ ਵਾਸਤੇ ਕੀਤਾ ਜਾ ਰਿਹਾ। ਬਿਨਾਂ ਸ਼ੱਕ ਇੱਕ ਹੋਰ ਵੀ ਗੱਲ ਹੈ ਕਿ ਜਿਹੜਾ ਜੰਮੂ ਤੇ ਕਸ਼ਮੀਰ ਹੈ, ਜਦੋਂ ਉੱਥੇ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਜਾਂਦੀ ਹੈ, ਉਦੋਂ ਬਾਅਦ ਉੱਥੇ ਜਿਹੜੇ ਹਾਲਾਤ ਬਣਾ ਦਿੱਤੇ ਗਏ, ਘਰਾਂ 'ਚ ਲੋਕ ਤਾੜ ਦਿੱਤੇ ਗਏ, ਇੰਟਰਨੈਟ ਬੰਦ ਕਰ ਦਿੱਤਾ ਗਿਆ, ਹੋਰ ਸਹੂਲਤਾਂ ਤੋਂ ਸੱਖਣੇ ਕਰਤਾ। ਰਾਓ ਸਾਹਿਬ, ਹੁਣ ਉੱਥੋਂ ਦੇ ਜੇ ਹਾਲਾਤ ਹੈਗੇ ਸੀਗੇ ਉਦੋਂ ਕਾਬੂ ਪਾ ਲਿਆ ਸਰਕਾਰ ਨੇ, ਸਭ ਕੁਝ ਹੋ ਗਿਆ। ਸਾਡੇ ਵਰਗੇ ਲੋਕਾਂ ਨੇ ਉਦੋਂ ਵੀ ਵਿਰੋਧ ਕੀਤਾ ਕਿ ਘਰਾਂ 'ਚ ਤਾੜਨਾ ਇਹ ਮਾੜੀ ਗੱਲ। ਪਰ ਜਦੋਂ ਮੈਂ ਹੁਣ ਕਸ਼ਮੀਰ ਜਾ ਕੇ ਆਇਆ, ਦਲਵੀਰ ਬਾਈ ਜੀ ਹੋਰੇ ਨਾਲ ਸੀ, ਅਸੀਂ ਲੋਕਾਂ ਦੀ ਉੱਥੇ ਮੁਲਾਕਾਤ ਕੀਤੀ। ਪਤਾ ਨਹੀਂ ਤਾਂ ਉਹ ਇਸ ਕਰਕੇ ਕਹਿੰਦੇ ਸੀ ਕਿ ਗੱਲ ਬਾਹਰ ਨਾ ਜਾਵੇ, ਪਤਾ ਨਹੀਂ ਉਹ ਦਿਲੋਂ ਹੀ ਖੁਸ਼ ਨੇ। ਉਹ ਕਹਿੰਦੇ ਨੇ ਉਦੋਂ ਬਾਅਦ ਸਾਡੇ ਤੇ ਸ਼ਾਂਤੀ ਆ। ਕਾਰੋਬਾਰੀ ਲੋਕ ਵੀ ਕਹਿੰਦੇ। ਫਿਰ ਉਹ ਲੋਕ ਕਿਹੜੇ ਆ ਜਿਹੜੇ ਹਥਿਆਰ ਚੱਕੀ ਫਿਰਦੇ ਆ? ਇਹ ਵੱਡਾ ਸਵਾਲ ਹੈ। ਅਸੀਂ ਕੁਲਗਾਮ ਜ਼ਿਲ੍ਹੇ ਦੇ ਵਿੱਚ ਰਹਿ ਕੇ ਆਏ ਆ, ਚਾਰ ਪੰਜ ਦਿਨ ਰਹੇ ਆ, ਔਰ ਉੱਥੇ ਜਿਹੜਾ ਸਾਡਾ ਹੋਸਟ ਮਿੱਤਰ ਸੀ ਮੁਸ਼ਤਾਕ, ਉਹ ਸਾਨੂੰ ਜਦੋਂ ਕਿਤੇ ਪੂਰੇ ਖਤਰਨਾਕ ਇਲਾਕੇ ਚੋਂ ਕੱਢ ਲਿਆਉਂਦਾ, ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ ਉੱਥੇ ਸਿਕਿਉਰਿਟੀ ਥਾਂ ਥਾਂ ਤੇ, ਉਹ ਬਾਅਦ ਚ ਅਰੇ ਭਾਈ ਸਾਹਿਬ ਇਧਰ ਤੋਂ ਆਤੰਕਵਾਦੀ ਘੂਮਤੇ ਰਹਤੇ ਹੈ, ਕੱਲ ਹਮਲਾ ਹੁਆ ਥਾ। ਉਹ ਲੱਤਾਂ ਕੰਬਣ ਲਾ ਦਿੰਦਾ ਸੀਗਾ। ਹਾਲਾਂਕਿ ਅਸੀਂ ਤਾਂ ਇਸ ਦੌਰ ਚੋਂ ਲੰਘੇ, ਸਾਡੇ ਤਾਂ ਪਿੰਡਾਂ 'ਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ, ਪਰ ਫਿਰ ਵੀ ਡਰ ਤਾਂ ਡਰ ਹੈ। ਜਦੋਂ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨਾ, ਤਾਂ ਉਦੋਂ ਖਿਆਲ ਆਉਂਦਾ ਕਿ ਹੁੰਦਾ ਕੀ ਹੈ। ਲੋਕ ਉੱਥੇ ਖੁਸ਼ ਨੇ, ਲੋਕ ਉੱਥੇ ਐਕਸਪ੍ਰੈਸ ਵੇ ਵਨ ਦੇ ਨਾਲ ਵੀ ਖੁਸ਼ ਨੇ ਜਾਂ ਕੁਝ ਹੋਰ ਵੀ ਹੈ। ਅਸੀਂ ਉੱਥੇ ਜਿਹੜਾ ਸ਼੍ਰੀਨਗਰ ਲੇਕ ਆ, ਡਲ ਲੇਕ, ਉੱਥੇ ਸ਼ਿਕਾਰਾ ਚਲਾਉਂਦੇ ਲੋਕ ਆ ਜਿਹੜੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਕਿਵੇਂ ਆ। ਕਹਿੰਦੇ ਪਹਿਲਾਂ ਸੀਜ਼ਨ ਦੋ ਮਹੀਨੇ ਹੁੰਦਾ ਸੀ, ਹੁਣ ਲਗਭਗ ਸਾਰਾ ਸਾਲ ਹੁੰਦਾ, ਥੋੜਾ ਜਿਹਾ ਮਤਲਬ ਮਾਹੌਲ ਸਾਜ਼ਗਾਰ ਬਣਿਆ। ਸਿਕਿਉਰਿਟੀ ਆ ਵੱਡੇ ਪੱਧਰ ਤੇ ਲੱਗੀ ਹੋਈ ਆ। ਔਰ ਸਿਕਿਉਰਿਟੀ ਦੇ ਨਾਲ ਨਾਲ ਆਹ ਜਿਹੜੀ ਗੱਲ ਨਵਜੀਤ ਬਾਈ ਜੀ ਹੋਰਾਂ ਨੇ ਕਹੀ ਹੈ ਕਿ ਸਰਹੱਦ ਪੇ ਤਨਾਵ ਹੈ ਕਿਆ, ਕੁਛ ਪਤਾ ਕਰੋ ਚਨਾਬ ਹੈ ਕਿਆ। ਗੱਲ ਤਾਂ ਬਿਲਕੁਲ ਐਵੇਂ ਹੀ ਆ, ਕਿੱਥੇ ਹੈ ਕੀ ਕੁਛ ਹੈ, ਇਹ ਹਾਲਾਤ ਨੇ। ਪਰ ਮੈਂ ਇਹ ਸਾਰੀ ਗੱਲ ਨੂੰ ਉੱਥੇ ਹੀ ਲਿਆਉਣਾ ਚਾਹੁੰਦਾ ਸੀ, ਨਵਜੀਤ ਹੋਰਾਂ ਨੇ ਮੈਸੇਜ ਕਰਕੇ ਗਾਂਹ ਗੱਲ ਨੂੰ ਤੋਰਤਾ। ਤਾਂ ਰਾਓ ਸਾਹਿਬ, ਉੱਥੇ ਇਲੈਕਸ਼ਨ ਹੈ, ਹੋ ਰਹੀ ਹੈ, ਹਜੇ ਇੱਕ ਹੋਰ ਹੋਣੀ ਹੈ, ਵਿਧਾਨ ਸਭਾ ਦੀ ਹੋਣੀ ਹੈ, ਕਿਉਂਕਿ ਉਹ ਲੰਮੇ ਢੰਗ ਤੋਂ ਹੈ, ਲੋਕ ਸਭਾ ਦੀਆਂ ਉੱਥੇ ਹੋ ਗਈਆਂ। ਲੋਕ ਸਭਾ 'ਚ ਇੱਕ ਐਸਾ ਬੰਦਾ ਉੱਥੇ ਜੇਲ੍ਹ 'ਚ ਬੈਠਾ ਜਿੱਤ ਗਿਆ, ਜਿਵੇਂ ਆਪਣੇ ਅੰਮ੍ਰਿਤਪਾਲ ਸਿੰਘ ਹੋਰੇ ਜਿੱਤੇ ਆ। ਇੱਕ ਉੱਥੇ ਹੋਰ ਹੋਰ ਬੰਦਾ ਜਿੱਤ ਗਿਆ ਤੇ ਦੋ ਆ ਜਿਹੜੇ ਬੀਜੇਪੀ ਨਾਲ ਸੰਬੰਧਿਤ ਜਿੱਤ ਗਏ।
ਹਾਂਜੀ
ਤਾਂ ਹੁਣ ਅੱਗੇ ਜਿਹੜੀਆਂ ਵਿਧਾਨ ਸਭਾ ਦੀਆਂ ਉੱਥੇ ਚੋਣਾਂ ਹੋਣੀਆਂ, ਸਰਵੇ ਜਿਹੜੇ ਆ ਉਹ ਕੁਝ ਹੋਰ ਦੱਸਦੇ ਆ ਕਿ ਉੱਥੇ ਇੰਡੀਆ ਗੱਠਜੋੜ ਹੈ, ਉਹਨੂੰ ਹੱਲਾਸ਼ੇਰੀ ਮਿਲ ਸਕਦੀ ਹੈ, ਐਨਡੀਏ ਵਾਲਿਆਂ ਨੂੰ ਨਹੀਂ ਮਿਲ ਸਕਦੀ। ਸਰਵੇ ਆ, ਕੱਲ ਨੂੰ ਕੀ ਹੋ ਜੇ ਪਤਾ ਨਹੀਂ। ਪਰ ਉਹ ਸਾਰੀਆਂ ਚੀਜ਼ਾਂ ਦੇ ਦੌਰਾਨ ਜਦੋਂ ਇਹ ਘਟਨਾਕ੍ਰਮ ਹੁੰਦਾ ਕਿ ਕਿਤੇ ਫੇਰ ਅਸ਼ਾਂਤੀ ਫੈਲਾਉਣ ਦੇ ਵਾਸਤੇ ਕਿਸੇ ਧਿਰ ਦਾ ਯੋਗਦਾਨ ਤਾਂ ਨਹੀਂ, ਉਹ ਕੌਣ ਹੈ, ਇਹ ਜ਼ਰੂਰ ਲੋਕਾਂ ਨੂੰ ਦੇਖਣ ਦੀ ਲੋੜ ਹੈ। ਉੱਥੇ ਪੁਲਵਾਮਾ ਹਮਲਾ ਹੋਇਆ ਸੀ, ਉਦੋਂ ਬਾਅਦ ਇਲੈਕਸ਼ਨ ਹੋਈ ਸੀ, ਜਾਂ ਇਲੈਕਸ਼ਨ ਦੇ ਦਿਨਾਂ 'ਚ ਹੋਇਆ ਸੀ, ਚਾਲੀ ਤੋਂ ਵੱਧ ਸਾਡੇ ਨੌਜਵਾਨ।
ਸਿੱਧੂ ਸਾਹਿਬ, ਇੱਕ ਮਿੰਟ ਮੈਂ ਟੋਕਦਾ ਤੁਹਾਨੂੰ। ਮੈਂ ਵੀ ਇਹੀ ਗੱਲ ਸੋਚ ਰਿਹਾ ਸੀ, ਨਵਜੀਤ ਵੀਰ ਜੀ ਨੇ ਲਿਖ ਦਿੱਤੀ ਇਹ ਗੱਲ ਚੁਣਾਵ ਵਾਲੀ। ਲੋਕ ਵੀ ਹੁਣ ਲੋਕ ਵੀ ਸਮਝਣ ਲੱਗ ਗਏ ਇਹ ਗੱਲਾਂ ਨੂੰ, ਪਹਿਲਾਂ ਹੀ ਕਹਿਣ ਲੱਗ ਗਏ ਸੀ, ਕਹਿੰਦੇ ਐਮਪੀ ਦੀ ਇਲੈਕਸ਼ਨ ਆ ਰਹੀ ਹੈ, ਪਹਿਲਾਂ ਪੁਲਵਾਮਾ ਹਮਲਾ ਹੋਇਆ ਸੀ, ਵੀ ਐਤਕੀ ਵੀ ਕੋਈ ਨਾ ਕੋਈ ਐਤਕੀ ਵੀ ਕੋਈ ਨਾ ਕੋਈ ਬੜੀ ਉਹ ਹੋ ਸਕਦੀ। ਚਲੋ ਆਪਣੇ ਤਾਂ ਇਹ ਲੰਘ ਗਏ ਸੀ ਚੁਣਾਵ, ਉਧਰੋਂ ਸਹੁੰ ਚੱਕ ਸਮਾਗਮ ਸੀਗਾ, ਤੇ ਉਧਰ ਤੁਸੀਂ ਦੱਸ ਰਹੇ ਹੋ ਵੀ ਅਜੇ ਇਲੈਕਸ਼ਨ ਹੋਣੀ ਹੈ। ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਜੀ ਵੀ ਕੋਈ ਨਾ ਕੋਈ ਹੋ ਸਕਦੀ ਹੈ। ਇਹ ਨਹੀਂ ਪਤਾ ਵੀ ਸਰਕਾਰਾਂ ਕਰਵਾਉਂਦੀਆਂ ਨੇ ਜਾਂ ਸਰਕਾਰਾਂ ਉਸ ਟਾਈਮ ਤੇ ਰੋਕਣ 'ਚ ਨਾਕਾਮਯਾਬ ਰਹਿੰਦੀਆਂ ਨੇ। ਇਹ ਚਲੋ ਕਰਵਾਉਣ ਵਾਲੇ ਜਾਂ ਕਰਨ ਵਾਲੇ ਜਾਣਨ ਜੀ।
ਗੱਲਾਂ ਤਾਂ ਕੁਝ ਵੀ ਹੋ ਸਕਦੀਆਂ ਰਾਓ ਸਾਹਿਬ। ਦੂਜੀ ਗੱਲ ਇਹ ਵੀ ਹੈ ਨਾ ਕਿ ਅਮਰਨਾਥ ਯਾਤਰਾ ਜਿਹੜੀ ਹਰੇਕ ਵਾਰ ਉਦੋਂ ਵੀ ਇਹੋ ਜਿਹਾ ਕੁਝ ਹੁੰਦਾ ਤਾਂ ਹਾਂ, ਪਰ ਜਿਹੜੀ ਮਾੜੀ ਗੱਲ ਹੋਈ ਹੈ, ਚੰਗੀ ਤਾਂ ਪਹਿਲਾਂ ਵਾਲੀ ਵੀ ਨਹੀਂ ਕਹੀ। ਮੀਡੀਆ ਨੇ ਇਸ ਘਟਨਾ ਨੂੰ ਕਵਰ ਨਹੀਂ ਕੀਤਾ, ਜਿਵੇਂ ਤੁਸੀਂ ਦੱਸਿਆ ਕਿ ਪਤਾ ਨਹੀਂ ਤਾਂ ਆਮ ਘਰਾਂ ਦੇ ਲੋਕ ਸੀ ਇਹ। ਜਿਸ ਪੱਧਰ ਤੇ ਹੋਣਾ ਚਾਹੀਦਾ ਸੀ ਕਿ ਪ੍ਰਧਾਨ ਮੰਤਰੀ ਦੀ ਤਾਜਪੋਸ਼ੀ ਦੇ ਜਸ਼ਨ ਤਾਂ ਮਨਾਏ ਜਾ ਰਹੇ ਆ, ਬਿਲਕੁਲ ਮਨਾਉਣੇ ਚਾਹੀਦੇ, ਚਲੋ ਅਗਲੇ ਜਿੱਤੇ ਆ, ਸਰਕਾਰ ਬਣਾਈ ਆ, ਪਰ ਜਿਹੜੇ ਆ ਸੱਥਰ ਵਿਛੇ ਨੇ ਉਹ ਉਹਨਾਂ ਦੀ ਗੱਲ ਉੱਡੇ ਪੱਧਰ ਤੇ ਕਿਉਂ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਸੀ।
ਬਿਲਕੁਲ।
ਅਮਰਨਾਥ ਯਾਤਰਾ ਉਹ ਸ਼ੁਰੂ ਹੋਣ ਲੱਗੀ ਹੈ, ਕੁਝ ਕੁ ਹੋਰ ਥਾਵਾਂ ਤੇ ਸੁਰੱਖਿਆ ਬਥੇਰੀ ਹੈ। ਮੈਂ ਪੁਲਵਾਮਾ ਹਮਲੇ ਦੀ ਗੱਲ ਕਰਾਂ ਤਾਂ ਅਸੀਂ ਕੁਦਰਤੀ ਉਹ ਜਦੋਂ ਅਸੀਂ ਗਏ ਹੋਏ ਸੀ ਉੱਥੇ ਤੇ ਦੱਸਿਆ ਕਿ ਉਹ ਸਾਹਮਣੇ ਜਾਂ ਉੱਥੋਂ ਮਤਲਬ ਕਿਲੋ ਦੋ ਕਿਲੋਮੀਟਰ ਉਹਨਾਂ ਨੇ ਪਹਿਲਾਂ ਦੱਸਿਆ ਕਿ ਉੱਥੇ ਅਟੈਕ ਹੋਇਆ ਸੀ। ਤਾਂ ਮੈਂ ਮੁਸ਼ਤਾਕ ਹੋਰਾਂ ਨੂੰ ਕਿਹਾ ਕਿ ਚਲੋ ਯਾਰ ਆਪਾਂ ਉੱਥੇ ਜਾਂਦੇ ਹਾਂ, ਆਰਮੀ ਨਾਲ ਗੱਲ ਕਰਦੇ ਹਾਂ। ਉਹ ਕਹਿੰਦਾ ਨਹੀਂ ਨਹੀਂ ਨਹੀਂ। ਮੈਂ ਕਿਹਾ ਮੈਂ ਗੱਲ ਕਰ ਲੂੰਗਾ। ਕਹਿੰਦੇ ਨਹੀਂ, ਗੱਲ ਨਹੀਂ ਕਰਨੀ, ਵੀ ਇਹ ਜਦੋਂ ਆਪਣੀ ਕਹਾਣੀ ਦੱਸਦੇ ਆ ਫੌਜੀ, ਉਹ ਚਿੜ ਜਾਂਦੇ ਆ, ਕਿਉਂਕਿ ਚਾਹੇ ਮੀਡੀਆ ਵਾਲੇ ਜਾਂ ਕੋਈ ਆਮ ਸੁਣਨਗੇ, ਉਹਨਾਂ ਨੂੰ ਇਹ ਲੱਗਦਾ ਕਿ ਇਹ ਤਾਂ ਸਾਡੇ ਜ਼ਖਮਾਂ ਤੇ ਲੂਣ ਪਾਉਣ ਆ ਗਏ। ਗੱਲ ਬਿਲਕੁਲ ਸਹੀ ਹੈ।
ਕਿਸੇ ਧਿਰ ਦੇ ਚਾਲੀ ਬੰਦੇ ਐਂ ਤੁਰ ਜਾਣ ਅਚਨਚੇਤ, ਲੜਦੇ ਹੋਣ ਤਾਂ ਫੇਰ ਹੁੰਦਾ ਕਿ ਦੀਂਹਦਾ ਹੀ ਹੈ ਕਿ ਸ਼ਹਾਦਤ ਹੋਣੀ ਹੈ ਜਾਂ ਅਗਲੇ ਦੀ ਹੋਊ ਜਾਂ ਆਪਣੀ ਹੋਊ। ਪਰ ਜਦੋਂ ਬਲਾਸਟ ਦੇ ਵਿੱਚ ਇਹੋ ਜਿਹਾ ਕੁਝ ਹੋ ਜਾਵੇ, ਉਹ ਉਹ ਘਟਨਾਵਾਂ ਸੋਚਣ ਲਈ ਮਜਬੂਰ ਕਰਦੀਆਂ। ਤੇ ਉਹਦੇ 'ਚ ਪੰਜ ਜਾਂ ਚਾਰ ਬੰਦੇ ਸਾਡੇ ਪੰਜਾਬ ਤੋਂ ਸੀ, ਬਾਕੀ ਵੀ ਭਾਰਤ ਦੇ ਆ, ਉਹ ਵੀ ਤਾਂ ਮਾਵਾਂ ਦੇ ਪੁੱਤ ਸੀ, ਦੁੱਖ ਤਾਂ ਉਹਨਾਂ ਦਾ ਵੀ ਹੈ। ਇਹ ਸਾਰੀਆਂ ਘਟਨਾਵਾਂ ਤੋਂ ਬਾਅਦ ਦੇ ਵਿੱਚ ਉੱਥੋਂ ਦੀ ਸਥਿਤੀ ਹੈ ਜਿਹੜੀ ਜੇ ਦੇਖਣੀ ਹੋਵੇ ਹਾਲੇ ਵੀ ਸਾਜ਼ਗਾਰ ਹੈ, ਇਹੋ ਜਿਹੇ ਹਾਲਾਤ ਉੱਥੇ ਹੈ ਨਹੀਂ ਜਿਹੋ ਜਿਹੇ ਡਰ ਲੱਗਦਾ ਬਾਹਰ ਬੈਠਿਆਂ ਨੂੰ। ਸੁਰੱਖਿਆ ਵੱਡੇ ਪੱਧਰ ਤੇ ਹੁੰਦੀ ਹੈ, ਕੁਤਾਹੀਆਂ ਵੀ ਵੱਡੇ ਪੱਧਰ ਤੇ ਹੋ ਜਾਂਦੀਆਂ ਕਿਉਂਕਿ ਲੋਕ ਉੱਥੇ ਦੇਖਦੇ ਨਹੀਂ। ਇਹ ਤੋਂ ਪਹਿਲਾਂ ਵੀ ਹਮਲਾ ਹੋਇਆ ਸੀ, ਸ਼੍ਰੀਨਗਰ ਦੇ ਨੇੜੇ ਹੀ ਹੋਇਆ ਸੀ, ਉਦੋਂ ਵੀ ਰਾਜਸਥਾਨ ਦੇ ਨਾਲ ਹੀ ਸੰਬੰਧਿਤ ਜਿਹੜੇ ਵਿਅਕਤੀ ਹੈ ਉਹ ਮਾਰੇ ਗਏ ਸੀ, ਉਹ ਫੈਮਿਲੀ ਗਈ ਹੋਈ ਸੀ, ਉਹਦੇ ਤਿੰਨ ਮੈਂਬਰ ਸੀ, ਉਹ ਇਸ ਤਰੀਕੇ ਨਾਲ ਚਲ ਗਏ। ਇੱਕ ਹੁਣ ਥੋੜੇ ਦਿਨ ਪਹਿਲਾਂ ਹੀ ਸਾਡੇ ਪੰਜਾਬ ਦਾ ਜਵਾਨ ਹੈ, ਉਹ ਵੀ ਉੱਥੇ ਉਹਦੀ ਸ਼ਹਾਦਤ ਹੋ ਗਈ। ਅੱਜ ਇੱਕ ਹੋਰ ਖਬਰ ਸਾਹਮਣੇ ਹੈ ਕਿ ਕਿਸੇ ਬੰਦੇ ਨੇ ਪਾਣੀ ਮੰਗਿਆ, ਗਾਂਹ ਵਾਲੇ ਨੇ ਦੇਣ ਤੋਂ ਜਵਾਬ ਕੀਤਾ, ਗੋਲੀਆਂ ਚਲਾਤੀਆਂ, ਅੱਤਵਾਦੀ ਸੀ। ਸੋ ਇਹੋ ਜਿਹੀਆਂ ਘਟਨਾਵਾਂ ਉੱਥੇ ਵਾਪਰ ਰਹੀਆਂ। ਪਰ ਗੱਲ ਇਹ ਹੈ ਕਿ ਜਿਹੜੇ ਵੀ ਆ ਚਲੋ ਹਥਿਆਰ ਚੱਕੀ ਬੈਠੇ, ਉਹਨਾਂ ਨੇ ਸਾਡੀਆਂ ਗੱਲਾਂ ਤਾਂ ਥੋੜ੍ਹਾ ਸੁਣਨੀਆਂ, ਪਰ ਮਨੁੱਖਤਾ ਦੇ ਨਾਲ ਵੈਰ ਕਾਹਦਾ? ਠੀਕ ਹੈ ਕਿ ਤੁਸੀਂ ਸਿਆਸਤਦਾਨ ਆ, ਜਿਹੜੇ ਵੱਡੇ ਆਗੂ ਆ, ਜੇ ਤੁਸੀਂ ਉਹਨਾਂ ਤੇ ਕਿਸੇ ਤਰੀਕੇ ਨਾਲ ਦਬਾਅ ਪਾ ਸਕੋ ਤਾਂ ਜੀ ਸਦਕੇ ਪਾਓ, ਸ਼ਾਇਦ ਲੋਕਾਂ ਨੂੰ ਵੀ ਠੀਕ ਲੱਗੇ। ਨਹੀਂ ਤਾਂ ਇਹ ਸਾਰੀਆਂ ਗੱਲਾਂ ਨੂੰ ਜੋੜ ਕੇ ਇੱਕ ਗੱਲ ਹੋਰ ਜਿਹੜੀ ਆਉਂਦੀ ਹੈ ਕਿ ਜੀ ਕੰਗਣਾ ਰਣੌਤ ਨਾਲ ਜੁੜੀ ਆਪਾਂ ਗੱਲ ਕਰਦੇ ਹਾਂ ਕਿ ਕਸ਼ਮੀਰ ਦੇ ਵਿੱਚ ਭਾਈ ਹਾਲਾਤ ਸਾਜ਼ਗਾਰ ਨਹੀਂ ਹੈ। ਤੁਸੀਂ ਸਰਦਾਰਾਂ ਨੂੰ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਲਿਖਦੇ ਆ ਕਿ ਤੁਸੀਂ ਇੱਥੇ ਵੀ ਨਾ ਜਾਓ, ਹਿਮਾਚਲ ਵੀ ਨਾ ਜਾਓ। ਕੰਗਣਾ ਦੇ ਪਿੱਛੇ ਸਾਰੇ ਹਿਮਾਚਲ ਵਾਲੇ ਸਟੈਂਡ ਨਹੀਂ ਲੈਣਗੇ, ਬੀਜੇਪੀ ਜ਼ਰੂਰ ਲੈ ਸਕਦੀ ਹੈ। ਤੇ ਹਜੇ ਨਾ ਹੀ ਹਿਮਾਚਲ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਕਿ ਉਹ ਖਾਮਖਾ ਟਾਰਗੇਟ ਕਰ ਲੈਣ। ਹਾਂ, ਹੁੰਦੀਆਂ ਕੁਝ ਘਟਨਾਵਾਂ, ਇਹ ਵੀ ਆਪਾਂ ਮੰਨ ਕੇ ਚੱਲਦੇ ਹਾਂ, ਔਰ ਸਾਰੀਆਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਔਰ ਸਾਰੀਆਂ ਦੇ ਵਿੱਚ ਉਹ ਅਗਲਿਆਂ ਦਾ ਹੀ ਕਸੂਰ ਹੋਵੇ ਇਹ ਵੀ ਗੱਲ ਹੈ, ਆਪਣੀ ਵੀ ਗਲਤੀ ਹੋ ਸਕਦੀ ਹੈ, ਇਹ ਇਹ ਜ਼ਰੂਰ ਦੇਖਣ ਦੀ ਲੋੜ ਹੈ। ਜਿਹੜੇ ਲੋਕਾਂ ਦਾ ਰੁਜ਼ਗਾਰ ਮਹਿਮਾਨ ਨਵਾਜੀ ਤੇ ਹੈ ਜਾਂ ਟੂਰਿਜ਼ਮ ਦੇ ਉੱਤੇ ਹੈ, ਉਹ ਤੁਹਾਡੇ ਨਾਲ ਕਿੰਨੇ ਚਿਰ ਜ਼ਿਆਦਤੀਆਂ ਕਰ ਰਹੇ। ਮੰਨ ਲਓ ਪੰਜਾਬ ਦੇ ਲੋਕ ਹੈ, ਆਪਾਂ ਕਰਦੇ ਹਾਂ ਕਿ ਹਿਮਾਚਲ ਦੇ ਵਿੱਚ ਇਹੋ ਜਿਹਾ ਕੁਝ ਹੋ ਸਕਦਾ ਹੈ ਪੰਜਾਬ ਦੇ ਲੋਕਾਂ ਨਾਲ, ਇੱਕ ਵਾਰੀ ਹੋ ਗਿਆ, ਦੋ ਵਾਰੀ ਹੋ ਗਿਆ, ਚਾਰ ਵਾਰੀ ਹੋ ਗਿਆ, ਅਸੀਂ ਨਹੀਂ ਜਾਵਾਂਗੇ ਤਾਂ ਨੁਕਸਾਨ ਤਾਂ ਉਹਨਾਂ ਨੂੰ ਹੋਊਗਾ, ਅਸੀਂ ਤਾਂ ਕਿਸੇ ਪਾਸੇ ਹੋਰ ਜਾ ਵੜਾਂਗੇ। ਲੋਕਾਂ ਦੇ ਇੱਧਰ ਹੇਮਕੁੰਟ ਵੀ ਜਾਂਦੇ ਆ, ਬੇਸ਼ੱਕ ਸ਼ਰਧਾ ਨਾਲ ਜਾਂਦੇ ਜਾਂ ਘੁੰਮਣ ਵਾਸਤੇ ਜਾਂਦੇ ਆ, ਉਸ ਪਾਸੇ ਨੂੰ ਤੁਰ ਜਾਣਗੇ ਜਾਂ ਹੋਰ ਪਾਸੇ ਨੂੰ ਤੁਰ ਜਾਣਗੇ। ਪਰ ਓਵਰਆਲ ਜਿਹੜੇ ਇਹ ਟੂਰਿਜ਼ਮ ਦੇ ਵਾਸਤੇ, ਸੈਰ ਸਪਾਟੇ ਦੇ ਵਾਸਤੇ ਸਥਾਨ ਬਣੇ ਹੋਏ ਨੇ, ਇੱਥੇ ਜੇ ਉਹ ਸੱਚੀ ਲੋਕ ਜਿਹੜੇ ਹਥਿਆਰ ਵੀ ਚੱਕੀ ਬੈਠੇ ਵੀ ਆਜ਼ਾਦੀ ਵਾਸਤੇ ਵੀ ਲੜਦੇ ਆ, ਮੰਨ ਲਓ ਆਪਾਂ ਉਹਨਾਂ ਦੀ ਗੱਲ ਨੂੰ ਵੀ ਜਾਇਜ਼ ਮੰਨ ਲਈਏ, ਤਾਂ ਫਿਰ ਵੀ ਆਮ ਲੋਕਾਂ ਨੂੰ ਮਾਰਨਾ ਕਿੰਨਾ ਕੁ ਜਾਇਜ਼ ਆ? ਜੇ ਤੁਸੀਂ ਤੁਹਾਡੇ ਸੂਬੇ ਦੇ ਲੋਕਾਂ ਨੂੰ ਸੁਹਿਰਦ ਨਹੀਂ ਬਣਾਓਗੇ, ਵਧੀਆ ਯਤਨ ਨਹੀਂ ਕਰੋਗੇ, ਤਾਂ ਤੁਹਾਡੀ ਗੱਲ ਦੇ ਨਾਲ ਸਹਿਮਤ ਕੌਣ ਹੋਊਗਾ?
ਬਿਲਕੁਲ
ਕਿਉਂਕਿ ਜਿਹੜੀ ਮੈਂ ਗੱਲ ਧਾਰਾ ਤਿੰਨ ਸੌ ਸੱਤਰ ਦੀ ਕੀਤੀ ਹੈ ਜਾਂ ਉਦੋਂ ਬਾਅਦ ਦੇ ਵਿੱਚ ਕੀਤੀ ਹੈ, ਇਹ ਉੱਥੋਂ ਦੇ ਲੋਕਾਂ ਦਾ ਕਹਿਣਾ ਹੈ। ਜਿਵੇਂ ਆਪਾਂ ਸ਼ਿਕਾਰ ਵਾਲਿਆਂ ਦਾ ਵੀ ਕਿਹਾ ਕਿ ਪਹਿਲਾਂ ਦੋ ਮਹੀਨੇ ਕੰਮ ਚੱਲਦਾ ਹੁੰਦਾ ਸੀ, ਹੁਣ ਸਾਰਾ ਸਾਲ ਚੱਲਦਾ। ਹੁਣ ਸੁਰੱਖਿਅਤ ਹੋ ਗਏ ਆ ਉੱਥੇ। ਇਹ ਨਹੀਂ ਕਿ ਬੀਜੇਪੀ ਦੇ ਹੱਕ 'ਚ ਹਵਾ ਬਣ ਗਈ ਹੈ, ਜੇ ਵੋਟਾਂ ਤਾਂ ਬੇਸ਼ੱਕ ਹੁਣ ਵੀ ਨਾ ਇਹਨਾਂ ਦੇ ਹੱਕ 'ਚ ਪੈਣ, ਪਰ ਉਹਨਾਂ ਨੇ ਜਿਹੜੀ ਧਾਰਾ ਤਿੰਨ ਸੌ ਸੱਤਰ ਹੈ, ਜਿਹਦਾ ਮੈਂ ਅੱਜ ਵੀ ਕਹਿਣਾ ਕਿ ਅਸੀਂ ਵਿਰੋਧ ਕਰਦੇ ਸੀ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਦੀ ਲੋੜ ਸੀ, ਇਹ ਹਟਾ ਕਿਉਂ ਦਿੱਤੇ? ਪਰ ਉੱਥੋਂ ਵਾਲੇ ਲੋਕ ਜ਼ਿਆਦਾਤਰ ਜਿਨ੍ਹਾਂ ਦੇ ਨਾਲ ਅਸੀਂ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਕਿ ਯਾਰ ਠੀਕ ਕੀਤਾ, ਇਹਦੇ ਨਾਲ ਇਹ ਹੈ ਕਿ ਜੇ ਬਾਕੀ ਦੇਸ਼ ਦੇ ਨਾਲ ਮਿਲਾ ਦਿੱਤਾ ਗਿਆ ਜਾਂ ਹੋਰ ਵੀ ਹੋ ਗਿਆ, ਪਰ ਸਾਨੂੰ ਕਹਿੰਦੇ ਬਾਕੀ ਜਿਹੜੀਆਂ ਸਹੂਲਤਾਂ ਜਾਂ ਬਾਕੀ ਜਿਹੜਾ ਇੱਥੇ ਸਿਸਟਮ ਹੋ ਗਿਆ ਉਹਦੇ ਮੁਤਾਬਕ ਤਾਂ ਠੀਕ ਹੈ। ਤੇ ਆਮ ਲੋਕ ਕਦੇ ਵੀ ਲੜਨਾ ਨਹੀਂ ਚਾਹੁੰਦੇ ਹੁੰਦੇ ਤੇ ਕਾਰੋਬਾਰੀ ਬੰਦਾ ਜਮਾਂ ਨਹੀਂ ਲੜਨਾ ਚਾਹੁੰਦਾ ਹੁੰਦਾ, ਤੇ ਕਸ਼ਮੀਰ ਦੇ ਲੋਕ ਕਾਰੋਬਾਰੀ ਨੇ।
ਬਿਲਕੁਲ ਜੀ। ਸਿੱਧੂ ਸਾਹਿਬ, ਜਿਵੇਂ ਤੁਸੀਂ rode college movie ਦੀ ਗੱਲ ਕੀਤੀ ਸੀ, ਸਿਆਸੀ ਲੋਕਾਂ ਦੇ ਉਹਦੇ ਜ਼ਿਆਦਾ ਗੱਲ ਹੋਈ ਉਹਦੇ ਤੇ। ਇਹ ਸਿਆਸੀ ਲੋਕ ਹੁੰਦੇ ਨੇ, ਇਹਨਾਂ ਦੀਆਂ ਮੈਨੂੰ ਲੱਗਦਾ ਵੀ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਸਿਆਸੀ ਜਿਹੜੇ ਲੋਕ ਨੇ ਅੱਜ ਕੱਲ੍ਹ ਦੇ, ਕਿਸੇ ਲੀਡਰ ਦੀ ਗੱਲ ਨਹੀਂ ਕਰਦਾ ਮੈਂ, ਸਿਆਸੀ ਲੋਕ ਲੋਕਾਂ ਦੀ ਗੱਲ ਕਰਦਾ ਜਿਹੜੇ ਸਿਆਸੀ ਨੇ, ਵੀ ਇਹਨਾਂ ਦੀਆਂ ਜ਼ਬਾਨਾਂ ਲੰਬੀਆਂ ਹੁੰਦੀਆਂ ਨੇ, ਕੰਨ ਬੰਦ ਹੁੰਦੇ ਨੇ, ਕਈ ਵਾਰ ਤਾਂ ਇੱਕ ਥੱਪੜ ਨਾਲ ਹੀ ਖੁੱਲ੍ਹ ਜਾਂਦੇ ਨੇ, ਦੂਰ ਦੂਰ ਤੱਕ ਗੂੰਜ ਪੈ ਜਾਂਦੀ ਹੈ ਥੱਪੜ ਦੀ। ਕਈ ਵਾਰ ਬੜੇ ਬੜੇ ਹਮਲੇ ਵੀ ਇਹਨਾਂ ਦੇ ਇਹਨਾਂ ਨੂੰ ਟਸ ਤੋਂ ਮਸ ਨਹੀਂ ਕਰ ਸਕਦੇ। ਇਹਨਾਂ ਦੀ ਆਪਣੀ ਆਪਣੀ ਫਿਤਰਤ ਹੁੰਦੀ ਹੈ ਜੀ।
ਇਹ ਵੀ ਗੱਲ ਤੁਹਾਡੀ ਸਹੀ ਹੈ ਜੀ ਕਿ ਫਿਤਰਤ ਹੀ ਹੈ ਬੰਦੇ ਦੀ, ਉਹ ਕਿਹੋ ਜਿਹੀ ਵੀ ਹੋ ਸਕਦੀ ਹੈ।
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ।
ਬਹੁਤ ਧੰਨਵਾਦ ਰਾਓ ਸਾਹਿਬ ਜੁੜਨ ਦੇ ਵਾਸਤੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।